ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਦੀ ਰਾਜਨੀਤੀ ਨਾਲ ਜੁੜੀਆਂ ਹੋਈਆਂ ਕੁਝ ਖਾਸ ਖਬਰਾਂ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਖਡੂਰ ਸਾਹਿਬ ਤੋਂ ਲੋਕਾਂ ਨੇ ਭਾਈ ਅਮ੍ਰਿਤਪਾਲ ਸਿੰਘ, ਜੋ ਕਿ ਆਜ਼ਾਦ ਉਮੀਦਵਾਰ ਸਨ, ਉਹਨਾਂ ਨੂੰ ਵੱਡਾ ਫਤਵਾ ਦੇ ਕੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਦੇ ਨਾਲ ਜੇਤੂ ਬਣਾ ਕੇ mp ਦੇ ਲਈ ਕੁਆਲੀਫਾਈ ਕਰਾਇਆ। ਤੇ ਉੱਥੇ ਹੀ ਹੁਣ ਭਾਈ ਅਮ੍ਰਿਤਪਾਲ ਸਿੰਘ ਕਦੋਂ ਜੇਲ੍ਹ ਤੋਂ ਬਾਹਰ ਆਉਣਗੇ, ਇਸ ਬਾਰੇ ਮੰਗ ਉੱਠ ਰਹੀ ਹੈ। ਜਿੱਥੇ ਕਿ ਇਸ ਬਾਰੇ ਵਿਦਵਾਨ ਜੋ ਨੇ, ਜੋ ਮਾਹਰ ਨੇ, ਉਹਨਾਂ ਦਾ ਕਹਿਣਾ ਹੈ ਕਿ 24 ਜੂਨ ਤੋਂ ਬਾਅਦ ਭਾਈ ਅਮ੍ਰਿਤਪਾਲ ਸਿੰਘ ਜੇਲ੍ਹ ਤੋਂ ਰਿਹਾ ਹੋ ਕੇ ਆ ਸਕਦੇ ਨੇ। ਤੇ ਇਸੇ ਸੰਦਰਭ ਦੇ ਵਿੱਚ ਹੁਣ ਭਾਈ ਅਮ੍ਰਿਤਪਾਲ ਸਿੰਘ ਦੇ ਪਿੰਡ ਜੱਲੂਪੁਰ ਖਹਿੜਾ ਵਿਖੇ, ਜਿੱਥੇ ਭਾਈ ਅਮ੍ਰਿਤਪਾਲ ਸਿੰਘ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਡੇਰੇ ਲਗਾਉਂਦੇ ਸਨ, ਉੱਥੇ ਉਸਾਰੀ ਦਾ ਕੰਮ ਸ਼ੁਰੂ ਹੋ ਗਿਆ ਹੈ। ਨਵੀਂ ਉਸਾਰੀ ਸ਼ੁਰੂ ਹੋਣ ਜਾ ਰਹੀ ਹੈ, ਕਿਉਂਕਿ ਇਸ ਵਾਰ ਕਹਿਣਾ ਹੈ ਕਿ ਵੱਡਾ ਇਕੱਠ ਹੋਵੇਗਾ ਅਤੇ ਨਾਲ ਹੀ ਪ੍ਰਬੰਧ ਵੀ ਵੱਡੇ ਕੀਤੇ ਜਾਣਗੇ ਤਾਂ ਕਿ ਉਹ ਨੌਜਵਾਨ ਨੇ ਜੋ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਨੇ, ਉਹਨਾਂ ਦੇ ਨਸ਼ੇ ਛੁਡਵਾਏ ਜਾਣ। ਤੇ ਉੱਥੇ ਦੋਸਤੋ, ਜੋ ਪ੍ਰਧਾਨ ਮੰਤਰੀ ਬਾਜੇਕੇ ਉਸ ਦੇ ਬਾਰੇ ਇੱਕ ਬੁਰੀ ਕਹਿ ਸਕਦੇ ਹਾਂ ਖਬਰ ਸਾਹਮਣੇ ਆਈ ਹੈ, ਜਿਨ੍ਹਾਂ ਨੂੰ ਕਿ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ, ਜੋ ਕਿ ਦਿਮਾਗੀ ਤੌਰ ਤੇ ਬਿਮਾਰ, ਮਾਨਸਿਕ ਪਰੇਸ਼ਾਨ ਬਿਮਾਰ ਦੱਸੇ ਜਾ ਰਹੇ ਸਨ। ਉਹਨਾਂ ਦੀ ਸਿਹਤ ਦੇ ਵਿੱਚ ਹਾਲੇ ਕੋਈ ਵੀ ਸੁਧਾਰ ਨਹੀਂ ਹੋਇਆ, ਜੋ ਕਿ ਅਸਾਮ ਦੇ ਮੈਡੀਕਲ ਕਾਲਜ ਦੇ ਵਿੱਚ ਦਾਖਲ ਨੇ ਤੇ ਉਹਨਾਂ ਦੀ ਸਿਹਤ ਹਾਲੇ ਜਿਉਂ ਦੀ ਤਿਉਂ ਬਣੀ ਹੋਈ ਹੈ। ਉੱਥੇ ਹੀ ਉਹਨਾਂ ਦੇ ਪਰਿਵਾਰ ਦਾ ਕਹਿਣਾ ਕਿ ਅੱਜ ਤੋਂ ਪਹਿਲਾਂ ਕਦੇ ਵੀ ਉਹਨਾਂ ਨੂੰ ਕੋਈ ਮਾਨਸਿਕ ਬਿਮਾਰੀ ਨਹੀਂ ਹੋਈ ਸੀ, ਉਹ ਹਮੇਸ਼ਾ ਹੱਸਦੇ ਖੇਡਦੇ ਤੇ ਲੋਕਾਂ ਨੂੰ ਹਸਾਉਂਦੇ ਰਹਿੰਦੇ ਸਨ। ਇਸ ਬਾਰੇ ਕੀ ਕਹਿਣਾ ਤੁਹਾਡਾ, ਉਹ ਵੀ ਦੱਸਣਾ। ਤੇ ਉਹਨਾਂ ਦੇ ਬੇਟੇ ਨੇ ਕੁਝ ਖਾਸ ਖੁਲਾਸੇ ਕੀਤੇ ਨੇ, ਉਸ ਵੱਲ ਤੁਹਾਨੂੰ ਲੈ ਚੱਲਦੇ ਹਾਂ। ਤੇ ਉੱਥੇ ਹੀ ਖਡੂਰ ਸਾਹਿਬ ਹਲਕੇ ਦੇ ਕੁਝ ਲੋਕਾਂ ਨਾਲ ਗੱਲਬਾਤ ਕੀਤੀ ਹੈ, ਭਾਈ ਅਮ੍ਰਿਤਪਾਲ ਸਿੰਘ ਦੀ ਜਿੱਤ ਤੋਂ ਬਾਅਦ ਕੀ ਸੋਚਦੇ ਨੇ ਤੇ ਕੀ ਉਮੀਦਾਂ ਨੇ ਉਹਨਾਂ ਨੂੰ ਭਾਈ ਅਮ੍ਰਿਤਪਾਲ ਸਿੰਘ ਤੋਂ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਸੋ ਵੀਡੀਓ ਨਾਲ ਅਖੀਰ ਤੱਕ ਬਣੇ ਰਹਿਣਾ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ ਤੇ ਜਿਹੜੇ ਦੋਸਤ ਨਵੇਂ ਨੇ ਉਹ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਤਾਂ ਕਿ ਇਸ ਤਰ੍ਹਾਂ ਦੀਆਂ ਤੇ ਹੋਰ ਖਾਸ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਸਭ ਤੋਂ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਸਾਰਿਆਂ ਕੋਲ ਖਬਰ ਪਹੁੰਚ ਹੀ ਗਈ ਹੋਊਗੀ, ਜਿਹੜੇ ਮੇਰੇ ਪਿਤਾ ਪ੍ਰਧਾਨ ਮੰਤਰੀ ਬਾਜੇਕੇ ਆ, ਉਹਨਾਂ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਪੇਟ ਵਿੱਚ ਕੋਈ ਪ੍ਰੋਬਲਮ ਆ ਗਈ। ਨਾਲੇ ਆਹ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਊਗਾ, ਖਬਰ ਸੱਚੀ ਏ। ਅਤੇ ਨਾਲੇ ਪਹਿਲੋਂ ਇੱਕ ਖਬਰ ਆਈ ਸੀ ਜੇਲ੍ਹ ਦੇ ਵਿੱਚੋਂ ਖਾਣੇ ਵਿੱਚੋਂ ਤੰਬਾਕੂ ਮਿਲਦਾ ਏ। ਹੁਣ ਖਾਣੇ ਵਿੱਚ ਉਹਨਾਂ ਦਾ ਪਤਾ ਨਹੀਂ ਕੀ ਕੀ ਰਲਾਉਂਦੇ ਆ ਅਤੇ ਉਹ ਖਾ ਕੇ ਅਤੇ ਉਹ ਸਾਰੇ ਬਿਮਾਰ ਹੁੰਦੇ, ਉਹਨਾਂ ਦੇ ਪੇਟ ਵਿੱਚ ਦਰਦ ਹੁੰਦੀ। ਜੇ ਸਾਡੇ ਨਾਲ ਗੱਲ ਕਰਾ ਦਿਆ ਕਰਨ ਅਤੇ ਘਰਦਿਆਂ ਨੂੰ ਪਤਾ ਵੀ ਲੱਗ ਜੇ ਕਿ ਉਹ ਕਿਵੇਂ ਚੜ੍ਹਦੀ ਕਲਾ 'ਚ ਆ, ਅਤੇ ਆਪਾਂ ਨੂੰ ਪਤਾ ਲੱਗ ਜਿਆ ਕਰੇ, ਅਤੇ ਫੋਨ 'ਤੇ ਗੱਲ ਵੀ ਨਹੀਂ ਕਰਾਉਂਦੇ ਗੇ। ਅਤੇ ਮੇਰੀ ਤਾਂ ਇੰਨੀ ਕੋਈ ਬੇਨਤੀ ਆ, ਸਾਰੇ ਅਰਦਾਸਾਂ ਕਰੋ ਕਿ ਜਲਦ ਤੋਂ ਜਲਦ ਠੀਕ ਹੋ ਕੇ ਆਪਣੇ ਪੰਜਾਬ 'ਚ ਆ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਦੋਸਤੋ, ਇਸ ਮੌਕੇ ਅਸੀਂ ਖਡੂਰ ਸਾਹਿਬ ਵਿਖੇ ਖੜੇ ਹਾਂ ਤੇ ਜਿੱਤ ਤੋਂ ਬਾਅਦ ਕੀ ਸੋਚਦੇ ਨੇ ਖਡੂਰ ਸਾਹਿਬ ਦੇ ਲੋਕ, ਉਹ ਤੁਹਾਨੂੰ ਗੱਲਬਾਤ ਕਰਕੇ ਦੇਖਦੇ ਹਾਂ ਕਿ ਕੀ ਆਸਾਂ ਨੇ, ਕੀ ਹੁਣ ਉਮੀਦਾਂ ਨੇ ਭਾਈ ਅਮ੍ਰਿਤਪਾਲ ਸਿੰਘ ਤੋਂ ਅਤੇ ਜਿੱਤ ਦੇ ਬਾਰੇ ਕੀ ਕਹਿਣਾ ਉਹਨਾਂ ਦਾ, ਕਿਉਂਕਿ ਵੋਟਾਂ ਤੋਂ ਪਹਿਲਾਂ ਵੀ ਤੁਹਾਡੇ ਨਾਲ ਰਿਵਿਊ ਲੈ ਕੇ ਹਾਜ਼ਰ ਹੋਏ ਸੀ ਤੇ ਅੱਜ ਇੱਕ ਵਾਰ ਫਿਰ ਤੋਂ ਖਡੂਰ ਸਾਹਿਬ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਨਿਰਮਲ ਸਿੰਘ।
ਖਡੂਰ ਸਾਹਿਬ ਲੋਕ ਸਭਾ ਸੀਟ ਤੋਂ ਭਾਈ ਅਮ੍ਰਿਤਪਾਲ ਸਿੰਘ ਜਿੱਤੇ ਨੇ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਵਧੀਆ ਗੱਲ ਆ ਸ਼ਾਹ, ਜਿਹਨਾਂ ਸੰਗਤਾਂ ਨੇ ਵੋਟਾਂ ਪਾਈਆਂ ਉਹਨਾਂ ਜਿੱਤਣਾ ਤਾਂ ਹੈਗਾ। ਚਲੋ ਹਾਰ ਜਿੱਤ ਤੇ ਬਣੀ ਰਹਿੰਦੀ ਦੁਨੀਆ ਦੇ।
ਠੀਕ
ਵਧੀਆ ਗੱਲ ਆ, ਮੌਕੇ ਤੇ ਹੁਣ ਮਹਾਰਾਜ ਕਰੂ ਕਿਰਪਾ ਸੱਚੇ ਪਾਤਸ਼ਾਹ।
ਠੀਕ। ਕੀ ਉਮੀਦਾਂ ਨੇ ਖਡੂਰ ਸਾਹਿਬ ਦੇ ਲੋਕਾਂ ਨੂੰ ਭਾਈ ਅਮ੍ਰਿਤਪਾਲ ਤੋਂ?
ਉਮੀਦਾਂ ਸ਼ਾਹ ਵੇਖੋ ਵੀ ਜੇ ਤੇ ਸਹੀ ਕੰਮ ਕਰਨਗੇ ਤੇ ਸਹੀ ਗੱਲ ਆ, ਫਿਰ ਗਾਂਹ ਵੀ ਵਧੀਆ ਰਹਿਣਗੇ। ਤੇ ਜੇ ਹੁਣ ਵੇਖੋ ਵੀ ਚੜ੍ਹਦੀ ਕਲਾ 'ਚ ਰਹਿਣ, ਜੋ ਵੀ ਹੋਇਆ ਸੋ ਹੋਇਆ। ਸੰਗਤਾਂ ਨੇ
ਕੀ ਕੰਮ ਚਾਹੁੰਦੇ ਹੋ ਤੁਸੀਂ, ਕੀ ਕੀ ਤੁਹਾਡੀਆਂ ਮੰਗਾਂ ਨੇ ਜਾਂ ਕੀ ਤੁਸੀਂ ਉਮੀਦਾਂ ਰੱਖਦੇ ਹੋ ਵੀ ਇਹ ਕੰਮ ਕਰਨ?
ਮੰਗਾਂ ਦੇ ਮੰਗਾਂ ਦੇ ਸ਼ਾਹ ਸਰਕਾਰ ਕੋਲ ਤੱਕ ਕੋਈ ਵੀ ਨਹੀਂ ਰੱਖੀ ਗਈਆਂ, ਤੁਹਾਨੂੰ ਪਤਾ ਹੀ ਆ ਜੋ ਪਿੱਛੇ ਪਿੱਛੇ ਹੋਣ ਡਿਆ।
ਹਾਂ,
ਆਪਣੇ 25-30 ਸਾਲ ਉਮਰ ਹੋ ਗਈ ਆ। ਵਧੀਆ ਹੀ ਆ, ਚੱਲੀ ਜਾਂਦਾ ਦਾਲ ਫੁਲਕਾ ਤੋਰੀ ਫੁਲਕਾ ਜਿੱਦਾਂ ਵੀ ਚੱਲੀ ਜਾਂਦਾ ਆਪਾਂ।
ਨਹੀਂ ਫਿਰ ਵੀ ਤੁਸੀਂ ਕੋਈ ਉਮੀਦ ਵੀ ਰੱਖਦੇ ਹੋਵੋਗੇ ਮਨ ਦੇ ਵਿੱਚ ਵੀ ਆਹ ਕੰਮ ਹੋਣੇ ਚਾਹੀਦੇ ਨੇ।
ਉਮੀਦ ਦੇ ਸ਼ਾਹ ਕੋਈ ਵੀ ਨਹੀਂ ਹਲੇ ਤੇ ਸਰਕਾਰਾਂ ਕੋਲ ਉਮੀਦ ਕਾਹਦੀ ਹੁੰਦੀ, ਤੁਹਾਨੂੰ ਪਤਾ ਹੀ ਆ।
ਅੱਛਾ, ਨਹੀਂ ਆਪਣੇ ਹਲਕੇ ਦੇ ਜੋ ਨੁਮਾਇੰਦਾ ਉਹ ਤੋਂ ਤਾਂ ਉਮੀਦ ਰੱਖ ਸਕਦੇ ਆਪਾਂ।
ਉਮੀਦ ਇਹ ਵੀ ਵਧੀਆ ਕੰਮ ਕਰਨ ਹੁਣ, ਚਲੋ ਬਣਾਇਆ ਵਧੀਆ ਕੰਮ ਕਰਨ, ਬਾਅਦ ਚੜ੍ਹਦੀ ਕਲਾ।
ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਮ ਹੈ ਜੀ? ਅਵਤਾਰ ਸਿੰਘ। ਕਿੱਥੇ ਦੇ ਰਹਿਣ ਵਾਲੇ ਹੋ ਜੀ?
ਕੱਲੇ ਪਿੰਡ ਦੇ ਆ।
ਕੱਲੇ ਪਿੰਡ। ਕਿੰਨਾ ਪੈਂਦਾ ਇੱਥੋਂ ਖਡੂਰ ਸਾਹਿਬ ਤੋਂ ਜੀ?
ਹਾਂਜੀ, ਇੱਥੋਂ 2 ਕਿਲੋਮੀਟਰ ਪੈਂਦਾ ਸਰ।
2 ਕਿਲੋਮੀਟਰ। ਫਿਰ
ਲਖਾ ਤਾਜਾ ਖਾ ਮੰਦਾ ਪਾ ਦਸਾਂ ਦੇ ਪਾ 20 ਦਾ ਕਿਲੋ, 40 ਦਾ ਕਿਲੋ, 50 ਦਾ 1.5 ਕਿਲੋ, 100 ਦਾ 3 ਕਿਲੋ।
ਰੇਹੜੀ ਤੇ ਹੀ ਆਉਂਦੇ ਹੋ ਡੇਲੀ?
ਰੇਹੜੀ ਤੇ ਹੁੰਦੇ ਆ ਜੀ।
ਠੀਕ ਹੈ, ਤੇ ਮਿਹਨਤ ਕਰਦੇ ਹੋ ਪੂਰੀ?
ਹਾਂਜੀ, ਮਿਹਨਤ ਕਰਦੇ ਆ ਰੱਜ ਕੇ ਜੀ।
ਹੈ ਜੀ। ਠੀਕ ਹੈ।
ਹਾਂਜੀ,
ਤੇ ਕਿਵੇਂ ਬੱਚੇ ਵਗੈਰਾ ਕਿਵੇਂ ਨੇ?
ਬੱਚੇ ਮੇਰੇ ਚਾਰ ਹੈ ਜੀ।
ਅੱਛਾ ਜੀ, ਉਹ ਕੀ ਕਰਦੇ ਨੇ ਜੀ?
ਇੱਕ ਜੇਸੀਬੀ ਚਲਾਉਂਦਾ ਵਾ ਤੇ ਇੱਕ ਦਿਹਾੜੀ ਕਰਦਾ ਵਾ ਤੇ ਦੋ ਗੁੱਡੀਆਂ ਵਾ।
ਅੱਛਾ ਜੀ, ਠੀਕ ਹੈ।
ਹਾਂ, ਸੋਹਣਾ ਪਰਿਵਾਰ ਆ।
ਮਤਲਬ ਤਾਂ ਵੀ ਤੁਸੀਂ ਬੱਚੇ ਵੀ ਕੰਮ ਕਰਦੇ ਤਾਂ ਵੀ ਆਪ ਮਿਹਨਤ ਕਰਦੇ ਹੋ ਜੀ?
ਆਪਣੀ ਮਿਹਨਤ ਕਰਦੇ ਆ ਜੀ।
ਠੀਕ ਹੈ।
ਹਾਂਜੀ, ਇੱਕ ਕੱਲੇ ਵਾਲਾ ਛੱਪੜ ਸਾਫ਼ ਹੋ ਜੇ ਨਾ ਤੇ ਕੱਲੇ ਵਾਲਾ ਛੱਪੜ ਸਾਫ਼ ਹੋ ਜੇ ਤੇ ਸਾਨੂੰ ਬਹੁਤ ਖੁਸ਼ੀ ਆ।
ਤੇ ਹਾਂਜੀ, ਅੱਛਾ ਜੀ,
ਉੱਥੇ ਪਾਰਕ ਬਣਨੀ ਚਾਹੀਦੀ ਆ, ਗੁਰਦੁਆਰਾ ਬਣ ਡਿਆ ਵਾ, ਲਾਗੇ ਪਾਰਕ ਬਣ ਜੇ ਤੇ ਬਹੁਤ ਮਿਹਰਬਾਨੀ ਹੈ ਸੰਗਤ ਦੀ।
ਅੱਛਾ ਠੀਕ।
ਹਾਂਜੀ,
ਤੁਹਾਡੇ ਭਾਈ, ਮੈਂ ਉਹੀ ਕਹਿਣ ਲੱਗਾ ਸੀ, ਭਾਈ ਅਮ੍ਰਿਤਪਾਲ ਸਿੰਘ ਜਿੱਤੇ ਨੇ, ਉਹਨਾਂ ਬਾਰੇ ਕੀ ਕਹੋਗੇ ਜੀ?
ਉਹਨਾਂ ਬਾਰੇ ਬੁੱਲੇ ਸੋਹਣ ਨਾਲ ਦਾ ਜੈਕਾਰਾ ਲਾਵਾਂਗੇ। ਵੋਟਾਂ ਖਿੱਚ ਕੇ ਪਾਈਆਂ ਸ਼ਾਹ ਜੀ। ਆਵੇ ਆ ਝੰਡਾ ਵੀ ਹੈਗਾ, ਝੰਡਾ ਵਿਖਾਈਏ ਤੁਹਾਨੂੰ?
ਅੱਛਾ ਜੀ,
ਹਾਂਜੀ ਹਾਂਜੀ।
ਹਾਂਜੀ ਦਿਖਾ ਦਿਓ। ਵਾਹ ਜੀ ਵਾਹ ਜੀ ਵਾਹ ਜੀ ਵਾਹ, ਉਧਰ ਕੈਮਰੇ 'ਚ ਕਰਕੇ ਦਿਖਾ ਦਿਓ।
ਸਾਰਾ ਕੁਝ ਰੱਖਿਆ।
ਠੀਕ ਠੀਕ।
ਮਤਲਬ ਪੂਰੀ ਸਪੋਰਟ ਕੀਤੀ ਆ ਕੱਢ ਕੇ।
ਪੂਰੀ ਰੱਜ ਕੇ ਜੀ,
ਠੀਕ ਹੈ, ਤੇ ਆ ਜਾਓ ਇੱਧਰ ਆ ਜਾਓ, ਕੋਈ ਨਹੀਂ।
ਸਾਡੇ ਬੱਚਿਆਂ ਦੀ ਜ਼ਿੰਦਗੀ ਬਚ ਗਈ ਜਿਹੜੀ।
ਅੱਛਾ ਜੀ, ਕੀ ਉਮੀਦਾਂ ਕੀ ਨੇ, ਮੈਂ ਉਹੀ ਪੁੱਛਣਾ ਚਾਹੁੰਦਾ ਭਾਈ ਅੰਮ੍ਰਿਤਪਾਲ ਤੋਂ।
ਹਾਂਜੀ, ਉਮੀਦਾਂ ਇਹ ਆ ਵੀ ਅੰਮ੍ਰਿਤਪਾਲ ਕੋ ਭਾਈ ਕੋ ਉਮੀਦ ਹੈ ਵੀ ਸਾਡੇ ਬੱਚਿਆਂ ਨੂੰ ਅੰਮ੍ਰਿਤ ਛਕਾਇਆ ਹੋਊਗਾ ਤੇ ਸਿੱਖੀ 'ਚ ਧਿਆਨ ਦੇਣਗੇ, ਵਾਹਿਗੁਰੂ ਦਾ ਨਾਮ ਲੈਣਗੇ, ਜਿਸ ਤਰ੍ਹਾਂ ਹੀ ਲੈਂਦੇ ਸਵੇਰੇ ਪਰਮੇਸ਼ਰ ਦਾ ਸਤਿਨਾਮ ਸ੍ਰੀ ਵਾਹਿਗੁਰੂ ਕਰਨਗੇ ਤੇ ਜੈਕਾਰੇ ਲਾਉਣਗੇ ਤੇ ਮਹਾਰਾਜ ਦੀ ਚੜ੍ਹਦੀ ਕਲਾ ਹੋ ਜੂਗੀ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਮਤਲਬ ਸਭ ਤੋਂ ਵੱਡੀ ਮੰਗ ਇਹੀ ਆ ਵੀ ਨਸ਼ੇ ਬੰਦ ਹੋ ਜਾਣ ਤੇ ਸਿੱਖੀ ਨਾਲ ਜੋੜਨ ਬੱਚਿਆਂ ਨੂੰ, ਮਤਲਬ ਜਿਹੜੇ ਵੀ ਧਰਮ ਦੇ ਬੱਚੇ ਨੇ ਉਹਨਾਂ ਦੇ ਧਰਮ ਦੇ ਨਾਲ ਜੋੜਨ, ਹਨਾ।
ਆ ਸਿੱਖੀ ਨਾ। ਹਾਂਜੀ, ਬਾਕੀ ਬੱਚਾ, ਹਾਂਜੀ ਮਹਾਰਾਜ, ਇਹ ਆ ਵੀ ਬੱਚੇ ਪੜ੍ਹ ਲਿਖ ਕੇ ਜਵਾਨ ਹੋ ਜਾਣ, ਜਿਸ ਤਰ੍ਹਾਂ ਮੰਨ ਲਓ, ਤੇ ਸਿੱਖੀ ਦੇ ਵਿੱਚ ਮਹਾਰਾਜ ਦਾ ਨਾਂ ਲੈਣ, ਤੇ ਬਾਕੀ ਇਹ ਆ ਵੀ ਕਿਤੇ ਬੁਰੇ ਕੰਮ ਵੱਲ ਨਾ ਜਾਣ।
ਅਸੀਂ ਪਹਿਲਾਂ ਵੀ ਇੱਥੇ ਰਿਵਿਊ ਕਰਕੇ ਗਏ ਹਾਂ ਜੀ, ਉਦੋਂ ਪਤਾ ਲੱਗਿਆ ਵੀ ਨਸ਼ਾ ਬਹੁਤ ਹੈ ਇਹ ਇਲਾਕੇ 'ਚ, ਸੱਚੀ ਗੱਲ ਹੈ?
ਹਾਂਜੀ, ਕਿਤਨਾ
ਅਸੀਂ ਪਹਿਲਾਂ ਵੀ ਗੱਲਬਾਤ ਕਰਨ ਆਏ ਸੀ ਵੋਟਾਂ ਤੋਂ ਪਹਿਲਾਂ, ਇਹ ਪਤਾ ਲੱਗਿਆ ਸੀ ਵੀ ਨਸ਼ਾ ਬਹੁਤ ਹੈ ਇਹ ਇਲਾਕੇ 'ਚ, ਸੱਚੀ ਗੱਲ ਹੈ?
ਮੇਰਾ ਪਿੰਡ ਇੱਥੋਂ 2 ਕਿਲੋਮੀਟਰ ਹੈ। ਜਦੋਂ ਮੈਂ ਇੱਧਰ ਨੂੰ ਆ ਜਾਂਦਾ ਨਾ, ਮੈਂ ਸਵੇਰੇ ਤੜਕੇ ਨਿਕਲ ਆਉਣਾ ਸਰ। ਮੈਂ ਪਿੰਡ ਦੇ ਵਿੱਚ ਨਹੀਂ, ਸਵੇਰੇ ਸਵੇਰੇ ਆ ਜਾਂਦਾ ਚਾਹ ਪੀ ਕੇ, ਇੱਥੇ ਅੱਡਾ ਲਾਈਦਾ, ਆਪਣੀ ਮਿਹਨਤ ਕਰੀਦੀ ਆ। ਇੱਥੋਂ ਦਾ ਨਸ਼ੇ ਦਾ ਨਹੀਂ ਪਤਾ।
ਉਹੀ ਗੱਲ ਹੈ, ਜੇ ਬੰਦਾ ਮਿਹਨਤ ਕਰੂ ਗਲਤ ਕੰਮਾਂ ਵੱਲ ਧਿਆਨ ਹੀ ਨਹੀਂ ਜਾਂਦਾ।
ਹਾਂ, ਕਮਾ ਦੀ ਰੋਟੀ ਇੱਥੋਂ ਕਮਾ ਕੇ ਬੱਚਿਆਂ ਨੂੰ ਰਾਤ ਨੂੰ ਖੜ ਕੇ ਦੇਣੀ ਆ, ਦੁੱਧ ਖੜਨਾ, ਚਾਹ ਪੱਤੀ ਖੜਨੀ, ਖੰਡ।
ਬੱਚੇ ਮਿਹਨਤੀ ਨੇ ਪੂਰੇ, ਸਭ ਤੋਂ ਵੱਡਾ ਸ਼ੁਕਰ ਇਹੀ ਹੈ।
ਹਾਂਜੀ, ਬੱਚੇ ਮੇਰੇ ਮਿਹਨਤੀ ਹੈ। ਹਾਂ, ਕੋਈ ਨਸ਼ਾ ਨਹੀਂ ਵਾ। ਮਹਾਰਾਜ ਸਵੇਰੇ ਗੁਰਦੁਆਰੇ ਜਾਂਦੇ, ਮੈਨੂੰ ਵੀ ਖੜਦੇ, ਪਰਿਵਾਰ ਨੂੰ ਖੜਦੇ, ਭੈਣਾਂ ਨੂੰ ਵੀ ਖੜਦੇ ਆ।
ਧੰਨਵਾਦ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਮ ਹੈ ਜੀ?
ਜੀ। ਬਲਵਿੰਦਰ ਸਿੰਘ।
ਬਲਵਿੰਦਰ ਸਿੰਘ। ਇੱਥੇ ਦੇ ਰਹਿਣ ਵਾਲੇ ਹੋ ਖਡੂਰ ਸਾਹਿਬ ਦੇ ਜੀ?
ਹਾਂਜੀ।
ਠੀਕ ਹੈ। ਤੇ ਵੋਟਾਂ 'ਚ ਅੱਜ ਭਾਈ ਅੰਮ੍ਰਿਤਪਾਲ ਜਿੱਤੇ ਨੇ ਤੁਹਾਡੇ ਹਲਕੇ 'ਚੋਂ, ਕਿਵੇਂ ਲੱਗਿਆ ਉਹ ਸੁਣ ਕੇ ਜੀ?
ਹਾਂਜੀ। ਜਿਹੜਾ ਜਿੱਤ ਗਿਆ ਠੀਕ ਹੈ ਜੀ, ਵਧੀਆ।
ਠੀਕ ਹੈ। ਤੇ ਕੀ ਉਮੀਦਾਂ ਕਰਦੇ ਹੋ ਅੱਗੇ ਇਲਾਕੇ ਤੇ ਕੀ ਕੰਮ ਹੋਣੇ ਵਾਲੇ ਨੇ, ਜਿਹੜੀ ਤੁਹਾਨੂੰ ਉਮੀਦ ਆ ਵੀ ਇਹ ਕੰਮ ਪਹਿਲ ਦੇ ਆਧਾਰ ਤੇ ਕੀਤੇ ਜਾਣ?
ਸਾਨੂੰ ਕਿਸੇ ਤੋਂ ਕੋਈ ਉਮੀਦ ਨਹੀਂ ਹੈ।
ਇਹ ਕਿਉਂ ਜੀ?
ਵੈਸੇ ਹੀ ਉਮੀਦਾਂ ਸਾਰਿਆਂ ਦੀਆਂ ਹੁੰਦੀਆਂ, ਪਰ ਬਾਅਦ ਚ ਤੇ ਕਿਸੇ ਦੀ ਕੋਈ ਨਹੀਂ ਹੁੰਦੀ।
ਅੱਛਾ ਜੀ, ਕੋਈ ਉਮੀਦ ਨਹੀਂ ਕਿਸੇ ਨੂੰ।
ਹੂੰ।
ਕੀ ਗੱਲ, ਉਮੀਦਾਂ ਤੋੜਤੀਆਂ ਪਹਿਲੇ ਨੇ ਜੀ?
ਕੀਤੀ ਤੁਸੀਂ ਦੱਸ ਦਿਓ ਕਿੰਨੇ ਕੀਤੀਆਂ ਪੂਰੀਆਂ।
ਨਹੀਂ, ਤੁਹਾਡੇ ਇਲਾਕੇ ਦਾ ਤੁਸੀਂ ਦੱਸ ਸਕਦੇ ਹੋ। ਲਾਲਜੀਤ ਸਿੰਘ ਭੁੱਲਰ ਵੀ ਕੈਬਨਿਟ ਮੰਤਰੀ ਨੇ, ਤੁਹਾਡੇ ਇਲਾਕੇ ਦੇ ਹੀ ਨੇ, ਪੱਟੀ ਤੋਂ ਜਿੱਤੇ ਹੋਏ ਨੇ, ਉਹਨਾਂ ਨੇ ਵੀ ਨਹੀਂ ਕੁਛ ਕੀਤਾ ਜੀ?
ਹਾਂਜੀ। ਨਹੀਂ ਕੀਤਾ ਕਿ ਹੁਣ ਆਪ ਵਾਲੇ ਤੇ ਰਲ ਕੇ ਇੱਧਰ ਸੀਟ ਲੜਨ ਆ ਗਏ ਆ। ਜੇ ਜਿੱਤ ਜਾਂਦਾ ਸੀਟ ਫਿਰ ਖਾਲੀ ਹੋਣੀ, ਫਿਰ ਇਲੈਕਸ਼ਨ ਹੋਣੀ ਸੀ।
ਹਾਂ, ਉਹ ਖਰਚਾ ਕਿਹਦੇ ਸਿਰ ਪੈਣਾ ਸੀ?
ਕੋਈ ਫਾਇਦਾ ਕੋਈ? ਕੋਈ ਫਾਇਦਾ ਹੋਇਆ ਕੋਈ? ਇਹ ਆਪਣੀਆਂ ਮਰਜ਼ੀਆਂ ਕਰਦੇ ਆ।
ਇਹ ਮਤਲਬ ਗਲਤ ਕੀਤਾ ਜਿਹੜੇ ਮੰਤਰੀ ਖੜੇ ਕੀਤੇ ਸੀ।
ਇਹ ਆਪਣੀਆਂ ਮਰਜ਼ੀਆਂ। ਜ਼ਰੂਰ ਗਲਤ ਕੀਤਾ।
ਨਹੀਂ, ਇਹ ਵੀ ਤੁਸੀਂ ਬਹੁਤ ਸਿਆਣੀ ਗੱਲ ਕੀਤੀ ਹੈ ਵੀ ਜੇ ਉਹ ਜਿੱਤ ਜਾਂਦੇ ਤਾਂ MLA ਦੀ ਵੋਟ ਉੱਥੇ ਦੁਬਾਰੇ ਪੈਣੀ ਸੀ, ਉਹ ਖਰਚਾ ਵੀ ਆਪਣੇ ਸਿਰੇ ਪੈਣਾ ਸੀਗਾ।
ਹਾਂਜੀ ਹਾਂਜੀ ਹਾਂਜੀ।
ਬਹੁਤ ਵੱਡੀ ਗੱਲ ਹੈ ਇਹ, ਮਤਲਬ ਹਰੇਕ ਬੰਦੇ ਦੇ ਪੁਆਇੰਟ ਧਿਆਨ 'ਚ ਨਹੀਂ ਆਉਂਦਾ ਇਹ ਗੱਲ।
ਹਾਂਜੀ ਹਾਂਜੀ।
ਹੋਰ ਕੀ ਮਤਲਬ ਤੁਹਾਨੂੰ ਜੇ ਗੱਲ ਕਰੀਏ ਆਮ ਆਦਮੀ ਪਾਰਟੀ ਦੇ ਵੀ 2.5 ਸਾਲ ਦੇ ਕਰੀਬ ਹੋ ਗਏ ਜੀ, 10 ਚੋਂ ਕਿੰਨੇ ਨੰਬਰ ਦੇਵੋਗੇ ਉਹਨਾਂ ਦੇ ਕੰਮਾਂ ਨੂੰ?
10 ਚੋਂ 0 ਨੰਬਰ ਹੀ ਦਿਆਂਗੇ।
ਮਤਲਬ 10 ਤੋਂ 0 ਤੋਂ ਥੱਲੇ ਕੋਈ ਨੰਬਰ ਨਹੀਂ, ਤਾਂ ਕਰਕੇ 0 ਹੈ ਜੀ।
ਫਿਰ ਜ਼ੀਰੋ ਥੱਲੇ ਨੰਬਰ ਨਹੀਂ ਆਇਆ ਕੋਈ ਵੀ।
ਅੱਛਾ ਜੀ, ਮਤਲਬ ਇੰਨੇ।
ਉਹ ਆਪਣੀਆਂ ਮਰਜ਼ੀਆਂ ਕਰਨੀਆਂ ਸਾਰੇ ਹੀ।
ਕਿਸੇ ਦੀ ਥੋੜ੍ਹਾ ਮਰਜ਼ੀ ਸੁਣਨੀ ਇਹਨਾਂ ਕੋਲ।
ਤੁਹਾਡੀ ਉਮਰ ਦਾ ਵੀ ਤਜਰਬਾ ਜੀ, ਹੁਣ ਤੱਕ ਕਿਵੇਂ ਮਤਲਬ ਕੋਈ ਵਧੀਆ ਲੀਡਰ ਆਇਆ ਇਲਾਕੇ 'ਚ ਪਹਿਲਾਂ? ਕਿਉਂਕਿ ਭਾਈ ਅਮ੍ਰਿਤਪਾਲ ਸਿੰਘ ਤਾਂ ਹਜੇ ਜਿੱਤੇ ਨੇ, ਉਹਨਾਂ ਦਾ ਤਾਂ ਹਜੇ ਆਪਾਂ ਦੇਖਣਾ ਵੀ ਕੀ ਕਾਰਜਕਾਲ ਆ।
ਵਧੀਆ ਲੀਡਰ ਆ। ਹਾਂਜੀ ਹਾਂਜੀ, ਪਹਿਲੋਂ ਅਕਾਲੀਆਂ ਦੀ ਸਰਕਾਰ ਰਹੀ ਆ, ਉਹਨਾਂ ਚਿੱਟਾ ਵੇਚਿਆ ਪੂਰਾ।
ਅੱਛਾ ਜੀ। ਅੱਛਾ ਜੀ।
ਉਸ ਤੋਂ ਬਾਅਦ ਕਾਂਗਰਸ ਦੀ ਆਈ ਆ।
ਮਤਲਬ ਇਹ ਸੱਚੀ ਗੱਲ ਹੈ, ਜਿਹੜੇ ਦੋਸ਼ ਲੱਗਦੇ ਨੇ ਸੱਚੀ ਵਿੱਚ ਹੀ ਹੈ ਜੀ?
ਉਹਨਾਂ ਨਹੀਂ, ਸੱਚੀ ਵਿੱਚ ਸਾਡੇ ਵੱਲੋਂ ਸੱਚੀ ਵਿੱਚ ਘਰ ਘਰ ਦੇ ਵਿਕਣ ਡਿਆ।
ਅੱਛਾ, ਅਸੀਂ ਪਹਿਲਾਂ ਵੀ ਰਿਵਿਊ ਕਰਕੇ ਗਏ ਹਾਂ ਵੀ ਲੋਕਾਂ ਤੋਂ ਇਹੀ ਅਸੀਂ ਸਮਝਿਆ ਗਾ ਵੀ ਕਹਿੰਦੇ ਚਿੱਟਾ ਕਾਫੀ ਜ਼ਿਆਦਾ ਆ ਨਸ਼ਾ ਇਲਾਕੇ 'ਚ ਜੀ।
ਕਾਫੀ ਜ਼ਿਆਦਾ ਨਹੀਂ, ਜਿੰਨਾ ਮਰਜ਼ੀ ਲੈ ਲਓ ਤੁਸੀਂ।
ਜਿਵੇਂ ਧਾਰਮਿਕ ਇਲਾਕਾ, ਧਾਰਮਿਕ ਧਰਤੀ ਆ, ਉਹ ਹਿਸਾਬ ਨਾਲ ਹੋਣਾ ਨਹੀਂ ਚਾਹੀਦਾ ਸੀ ਇੱਥੇ।
ਹਾਂਜੀ ਹਾਂਜੀ ਹਾਂਜੀ। ਉਸ ਤੋਂ ਬਾਅਦ ਕਾਂਗਰਸ ਨੇ ਕੀ ਕੀਤਾ? ਹੁਣ ਆਪ ਵਾਲੇ ਆ ਗਏ, 2.5 ਸਾਲ ਹੋ ਗਏ, ਇਹਨਾਂ ਕੀਤਾ ਕੁਛ?
ਅੱਛਾ ਜੀ।
ਉਹਦੇ ਨਾਲੋਂ ਜ਼ਿਆਦਾ ਵਧਿਆ ਵਾ ਨਸ਼ਾ।
ਹਾਂ, ਵਧੀਆ ਹੀ ਹੈ ਜੀ, ਕੋਈ ਸ਼ੱਕ ਨਹੀਂ ਇਹ 'ਚ, ਵਧੀਆ ਪਹਿਲਾਂ ਨਾਲੋਂ ਜੀ।
ਫਿਰ ਆਪਣੇ ਬੱਚੇ ਪੂਰੇ ਹੋਣ ਡਏ ਆ ਜਿਹੜੇ ਆਪਣੇ ਖਾ ਪੀ ਕੇ ਹੋਈ।
ਹੂੰ। ਸਹੀ ਗੱਲ ਹੈ ਜੀ, ਸਹੀ ਗੱਲ। ਤੇ ਮਤਲਬ ਮੇਨ ਮੰਗ ਤਾਂ ਇਹੀ ਆ ਵੀ ਨਸ਼ੇ ਬੰਦ ਹੋਣੇ ਚਾਹੀਦੇ। ਜਿਵੇਂ ਭਾਈ ਅਮ੍ਰਿਤਪਾਲ ਪਹਿਲਾਂ ਵੀ ਨਸ਼ੇ ਛਡਵਾਉਂਦੇ ਸੀ, ਖਾਲਸਾ ਵੀ ਸ਼ੁਰੂ ਕਰਦੇ ਸੀ, ਕਿ ਉਸ ਤਰ੍ਹਾਂ ਦੇ ਕੰਮ ਚਾਹੁੰਦਾ ਇਲਾਕਾ ਹੋਣ ਜੀ?
ਉਹਦੇ ਐਂ ਪਤਾ ਲੱਗੂ ਹੁਣ।
ਠੀਕ ਹੈ। ਬਾਕੀ ਮਤਲਬ ਪਰਖ ਕੇ ਹੀ, ਸਿਆਣਾ ਬੰਦਾ ਤਾਂ ਪਰਖ ਕੇ ਹੀ ਸਮਝਦਾ ਹੁੰਦਾ ਵੀ ਸਹੀ ਆ ਬੰਦਾ, ਗਲਤ ਹੈ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਆ, ਧੰਨਵਾਦ ਜੀ ਬਹੁਤ। ਸਤਿ ਸ੍ਰੀ ਅਕਾਲ ਜੀ।
ਜੈ ਮਹਾਰਾਜ।
ਕੀ ਨਾਮ ਹੈ ਸਰਦਾਰ ਜੀ?
ਸਰਦਾਰ ਪ੍ਰਦੀਪ ਸਿੰਘ।
ਇੱਥੇ ਦੇ ਰਹਿਣ ਵਾਲੇ ਹੋ ਜੀ?
ਹਾਂਜੀ,
ਠੀਕ ਹੈ। ਕਿਵੇਂ ਲੱਗ ਰਿਹਾ ਜੀ?
ਵਧੀਆ ਲੱਗ ਰਿਹਾ।
ਅੱਛਾ ਜੀ।
ਬਾਕੀ ਨਸ਼ਿਆਂ ਦਾ ਕੰਟਰੋਲ ਕਰ ਜੇ ਤੇ ਫੇਰ ਤੇ ਸਮਝ ਲਓ ਕਿ ਗਾਂਹ ਸੀਟਾਂ ਪੱਕੀਆਂ ਇਹਨਾਂ ਦੀਆਂ।
ਵੀ ਪੱਕੀ ਹੋ ਜੂਗੀ ਫਿਰ ਤਾਂ ਜੀ।
ਹਾਂਜੀ, ਫੇਰ ਪੱਕੀ।
ਮਤਲਬ ਅਸੀਂ ਵੀ ਜਿੰਨਾ ਕੁ ਸਮਝਿਆ ਵੀ ਸਭ ਤੋਂ ਵੱਡੀ ਮਾਰ ਨਸ਼ੇ ਦੀ ਆ ਇਲਾਕੇ 'ਚ ਜੀ।
ਨਸ਼ੇ ਦੀ ਸਾਡੇ ਇਲਾਕੇ 'ਚ ਨਹੀਂ, ਹਰ ਇੱਕ ਇਲਾਕੇ।
ਤੇ ਤਾਂ ਹੀ ਇਲਾਜ ਹੋਊਗਾ ਉਹਦਾ।
ਵੇਖੋ ਜੀ, ਇਹਨਾਂ ਨੂੰ ਭਾਈ ਅਮ੍ਰਿਤਪਾਲ ਨੂੰ ਤਾਂ ਵੋਟਾਂ ਪਾਈਆਂ ਕਿ ਇਹ ਨਸ਼ਾ ਬੰਦ ਕਰੂਗਾ।
ਹੂੰ।
ਪਹਿਲੇ ਅਕਾਲੀ ਨੂੰ ਪਾਉਂਦੇ ਰਹੇ, ਕਾਂਗਰਸ ਨੂੰ ਪਾਉਂਦੇ ਰਹੇ, ਤੇ ਆਮ ਆਦਮੀ ਪਾਰਟੀ ਤੇ ਵਿਸ਼ਵਾਸ ਕੀਤਾ ਸੀ ਕਿ ਇਹ ਨਸ਼ੇ ਦਾ ਕੋਹੜ ਕੱਢਣਗੇ।
ਹੂੰ।
ਠੀਕ ਹੈ, ਚਲੋ ਉੱਪਰਲੇ ਨੂੰ ਨਾ ਪਤਾ ਹੋਵੇ, ਥੱਲੜੇ ਖਾ ਖਾ ਕਰਦੇ ਹੋਣ। ਇਹ ਨਸ਼ੇ ਦਾ ਕੋਹੜ ਵਧਿਆ ਵਾ, ਘਟਿਆ ਨਹੀਂ ਗਾ।
ਅੱਛਾ ਜੀ।
ਚਲੋ ਦੁਨੀਆ ਨੇ ਇੱਥੇ ਭਾਈ ਅਮ੍ਰਿਤਪਾਲ ਤੇ ਆਸ ਰੱਖੀ ਆ, ਇਹ ਨਸ਼ਾ ਖਤਮ ਕਰੂਗਾ। ਅਸੀਂ ਤੇ ਇਹੋ ਕਵਾਂਗੇ।
ਮਤਲਬ ਮੇਨ ਉਮੀਦਾਂ ਤੁਹਾਨੂੰ ਕੀ ਨੇ ਭਾਈ ਅਮ੍ਰਿਤਪਾਲ ਸਿੰਘ ਤੋਂ? ਕਿਉਂਕਿ ਤੁਸੀਂ ਆਪਣਾ ਫਰਜ਼ ਨਿਭਾਤਾ, ਤੁਹਾਡੀ ਡਿਊਟੀ ਹੁਣ ਖਤਮ ਹੋ ਗਈ, ਹੁਣ ਭਾਈ ਅਮ੍ਰਿਤਪਾਲ ਸਿੰਘ ਦੀ ਡਿਊਟੀ ਸ਼ੁਰੂ ਆ, ਜਦੋਂ ਵੀ ਉਹ ਜੇਲ੍ਹ ਦੇ ਵਿੱਚੋਂ ਬਾਹਰ ਆਉਂਦੇ ਨੇ ਜਿੰਨੇ ਸਮੇਂ ਬਾਅਦ ਵੀ, ਤੇ ਉਸ ਤੋਂ ਬਾਅਦ ਕੀ ਉਮੀਦਾਂ ਨੇ ਮੇਨ ਤੁਹਾਨੂੰ ਜੀ?
ਵੇਖੋ, ਹਾਂਜੀ, ਵੇਖੋ ਜੀ, ਲੋਕੀ ਦੇ ਮੰਤਰੀ, MLA, MP ਜੋ ਵੀ ਕਹਿੰਦਾ ਜੀ ਮੈਂ ਕਾਲਜ ਬਣਾ, ਸਕੂਲ ਬਣਾਉਣ ਕੋਸ਼ਿਸ਼ ਕਰ ਦੂੰਗਾ, ਚਾਹੇ ਮੈਂ ਤੁਹਾਨੂੰ ਸਟੇਡੀਅਮ ਬਣਾ ਦੂੰਗਾ।
ਹੂੰ।
ਕੋਈ ਸਟੇਡੀਅਮ ਦੀ ਲੋੜ ਨਹੀਂ, ਕੋਈ ਸੜਕ ਦੀ ਲੋੜ ਨਹੀਂ, ਟੁੱਟੀਆਂ ਸੜਕਾਂ 'ਤੇ ਬੰਦਾ ਚੱਲ ਸਕਦਾ ਵਾ।
ਹੂੰ।
ਸਭ ਤੋਂ ਮੇਨ ਜਿਹੜਾ ਚੱਲਣ ਵਾਲਾ ਬੰਦੇ ਨੂੰ ਕਾਮਯਾਬ ਕਰੀਏ।
ਹਾਂ।
ਸੜਕਾਂ ਟੁੱਟੀਆਂ ਵਾ, ਟੋਆ ਟੱਪ ਜਾਊਗਾ, ਗੱਡੀ ਆ ਉਹ ਹੌਲੀ ਚੱਲ ਜੂਗੀ, ਕੋਈ ਗੱਲ ਨਹੀਂ ਗੀ। ਸਭ ਤੋਂ ਵੱਡੀ ਹੈ ਜਿਹੜੇ ਬੰਦੇ ਨੇ ਸੜਕ 'ਤੇ ਚੱਲਣਾ,
ਹੂੰ।
ਉਹ ਸਹੀ ਸਲਾਮਤ ਹੋਵੇ, ਨਸ਼ਾ ਉਹਦੇ ਜੜ੍ਹੋਂ ਨਿਕਲਿਆ ਜਾਵੇ, ਫਿਰ ਬੰਦੇ ਕਾਮਯਾਬ ਆ। ਜਿਹੜੀ ਆਸ ਤੇ ਭਾਈ ਅਮ੍ਰਿਤਪਾਲ ਨੂੰ ਹਰ ਇੱਕ ਨੇ ਸਪੋਰਟ ਕੀਤੀ ਆ, ਭਾਵੇਂ ਕੋਈ ਅਕਾਲੀ ਕਾਂਗਰਸੀ, ਅੰਦਰੋਂ ਅੰਦਰੀ ਹਰ ਇੱਕ ਨੇ ਸਪੋਰਟ ਕੀਤੀ ਇਹਨਾਂ ਨੂੰ, ਸਿਰਫ ਇਸ ਕਰਕੇ ਕੀਤੀ ਆ ਉਹ ਨਸ਼ੇ ਦਾ ਕੋਡ ਕੱਢ ਸਕਦੇ ਆ। ਬਾਕੀ ਉਹਨਾਂ ਆਸ ਆ, ਬਾਕੀ ਵੀ ਦੇਖੋ ਕਿ ਕੀ ਕਰਦੇ ਆ। ਹੁਣ ਮੰਨ ਲਓ ਕਿ ਜਿੱਦਾਂ ਅਕਾਲੀ ਬਣੇ, ਨਸ਼ੇ ਵੇਚਣ ਵਾਲੇ ਅਕਾਲੀ ਵੱਲ ਹੋ ਗਏ, ਕਾਂਗਰਸ ਵਾਲੇ ਕਾਂਗਰਸ ਵੱਲ ਹੋਏ, ਇਹ ਹੋ ਗਏ ਤੇ ਇਹਦੇ ਵੱਲ ਹੋ ਗਏ, ਹੁਣ ਹੋ ਸਕਦਾ ਇਹਦੇ ਵੱਲ ਹੋ ਜਾਣ।
ਸਹੀ ਗੱਲ ਹੈ।
ਭਾਈ ਅਮ੍ਰਿਤਪਾਲ ਨੂੰ ਇਹ ਚਾਹੀਦਾ ਵਾ ਜਿਹੜੇ ਬੰਦੇ ਉਹਨਾਂ ਦੇ ਥੱਲੇ ਉਹਨਾਂ ਨੂੰ ਆਪਣਾ ਅੰਡਰ ਦੇ ਕੰਮ ਕਰਾਉਣਾ, ਜਿਨ੍ਹਾਂ ਨੂੰ ਮਤਲਬ ਕਿ ਆਪਾਂ ਡਿਊਟੀਆਂ ਦੇਣੀਆਂ, ਜਿੱਦਾਂ MLA MP ਤੇ ਦਿੰਦੇ ਆ ਨਾ, ਇਹਨਾਂ ਦਾ ਫਰਜ਼ ਬਣਦਾ ਜਿਹੜੇ ਬੰਦੇ ਨੂੰ ਡਿਊਟੀ ਦੇਣੀ ਆ, ਕਿਹੜਾ ਕੰਮ ਕਿੱਦਾਂ ਹੋਣਾ ਚਾਹੀਦਾ, ਉਹ ਬੰਦੇ ਦਾ ਅਕਸ ਜਿਹੜਾ ਸਾਫ਼ ਸੁਥਰਾ ਹੋਣਾ ਚਾਹੀਦਾ ਵਾ।
ਵੀ ਉਹ ਵੀ ਧਿਆਨ ਰੱਖਣ। ਹੂੰ।
ਇਹ ਨਹੀਂ ਹੋਣਾ ਕਿ ਉਹ ਆਪ ਹੀ ਖੁਦ ਕੰਮ ਕਰਨ ਵਾਲਾ ਹੋਵੇ ਨਸ਼ੇ ਵਾਲਾ। ਜਿਹੜਾ ਬੰਦਾ ਮੈਂ ਹੀ ਨਸ਼ਾ ਖੁਦ ਵੇਚਣ ਵਾਲਾ ਹੋਊਗਾ, ਮੈਂ ਕਿਸੇ ਨੂੰ ਨਸ਼ਾ ਕਿੱਦਾਂ ਢਾਊਂਗਾ?
ਕਈ ਵਾਰ ਗਲਤ ਬੰਦੇ ਵੀ ਜੁੜ ਜਾਂਦੇ ਨੇ ਨਾਲ।
ਹਾਂ, ਹੁਣ ਵੇਖੋ ਹਰ ਕਿਸੇ ਦੇ ਵਿੱਚ ਕੋਈ ਵੜ ਕੇ ਨਹੀਂ ਦੇਖਿਆ, ਠੀਕ ਹੈ ਨਾ ਜੀ।
ਹੂੰ।
ਹੁਣ ਭਾਈ ਅਮ੍ਰਿਤਪਾਲ ਆ, ਚਾਹੇ ਕੋਈ ਭਾਈ MLA Lalpura ਸਾਹਿਬ ਆ, ਚਾਹੇ ਮੰਤਰੀ, ਕੁਛ ਵੀ, ਕਿਸੇ ਨੇ ਕਿਸੇ ਬੰਦੇ ਦੇ ਵਿੱਚ ਵੜ ਕੇ ਨਹੀਂ ਦੇਖਿਆ।
ਹੂੰ।
ਇਹ ਜਿਹੜੇ ਆਪਣੇ ਥੱਲੇ ਬੰਦੇ ਆ ਨਾ, ਉਹ ਹੀ ਅਗਾੜੀ ਸਮਝਾ ਸਕਦੇ ਆ, ਸਾਰਾ ਇੱਦਾਂ ਨਹੀਂ ਆ, ਇੱਦਾਂ ਹੋਣਾ ਚਾਹੀਦਾ ਵਾ, ਇਹ ਬੰਦਾ ਗਲਤ ਆ। ਮੈਂ ਹਮੇਸ਼ਾ ਇਹੋ ਹੀ ਕਹੂੰਗਾ ਕਿ ਜਿਹੜੇ ਇਨਸਾਨ ਨੂੰ ਤੁਸੀਂ ਅਗਾੜੀ ਲਾਉਣਾ ਵਾ, ਚਾਹੇ ਆਮ ਆਦਮੀ ਵਾਲੇ ਜਾਂ ਕੋਈ ਵੀ ਪਾਰਟੀ, ਚਾਹੇ ਭਾਈ ਅਮ੍ਰਿਤਪਾਲ ਦੀ ਆ, ਉਹ ਬੰਦੇ ਦਾ ਅਕਸ ਵੇਖਣ, ਸਾਫ ਸੁਥਰਾ ਵਾ, ਕ੍ਰਿਮੀਨਲ ਤੇ ਨਹੀਂ, ਫਿਰ ਉਸ ਬੰਦੇ ਦੀ ਡਿਊਟੀ ਲਾਉਣ ਭਈ ਆ ਭਾਈ ਸਾਹਿਬ ਨੂੰ ਆਹ ਕੰਮ ਇੱਦਾਂ ਕਰਨਾ ਵਾ।
ਹੂੰ। ਕੀ ਲੱਗਦਾ ਨੇ ਵੋਟ ਪਾਤੀ, ਫਿਰ ਕੰਮ ਤਾਂ ਤਾਂ ਹੀ ਕਰਨਗੇ ਜੇ ਬਾਹਰ ਹੋਣਗੇ।
ਵੇਖੋ ਲੋਕਾਂ ਦਾ ਫਰਜ਼ ਹੀ ਉਹਨਾਂ ਨਿਭਾਤਾ, ਬਾਕੀ ਜਿਹੜੀ ਸਰਕਾਰਾਂ ਦਾ ਕੰਮ ਉਹਦੇ ਬਾਰੇ ਸਾਨੂੰ ਨਹੀਂ ਇਹਦੇ ਬਾਰੇ ਪਤਾ ਨੌਲੇਜ, ਸਰਕਾਰਾਂ ਕੀ ਚਾਹੁੰਦੀਆਂ ਕੀ ਨਹੀਂ ਚਾਹੁੰਦੀਆਂ।
ਹੁਣ ਸਰਕਾਰ ਦਾ ਫਰਜ਼।
ਜਿਹੜੀ ਵੱਡੀ ਗੱਲ ਨਸ਼ੇ ਵਾਲੀ ਆ, ਅੱਜ ਤੱਕ ਭਾਜੀ ਕੋਈ ਸਰਕਾਰ ਨਹੀਂ ਢਾਹ ਸਕਦੀ, ਨਾ ਕੋਈ ਪੰਚਾਇਤ ਢਾਹ ਸਕਦੀ, ਨਾ MLA, ਕੁਛ ਨਹੀਂ ਢਾਹ ਸਕਦਾ।
ਅੱਛਾ ਜੀ। ਮਤਲਬ ਵਧੀਆ ਹੀ ਆ ਹੁਣ ਤੱਕ।
ਕਿਉਂ ਨਹੀਂ ਢਾਹ ਸਕਦਾ? ਤੁਸੀਂ ਮੇਰੇ ਕੋਲ ਚੱਲ ਕੇ ਆਏ, ਮੈਂ ਤੁਹਾਡੇ ਕੋਲ ਚੱਲ ਕੇ ਆਇਆ, ਤੁਸੀਂ ਮੇਰੇ ਕੋਲ ਚੱਲ ਕੇ ਆਏ ਨਾ, ਤੁਸੀਂ ਮੇਰੇ ਕੋਲ ਚੱਲ ਗਏ, ਤੁਸੀਂ ਮੈਂ ਤੁਹਾਡੇ ਨਾਲ ਗੱਲ, ਤੁਸੀਂ ਮੇਰੇ ਨਾਲ ਸ਼ੁਰੂ ਕੀਤੀ, ਫਿਰ ਤੁਹਾਡੇ ਨਾਲ ਗੱਲ ਕੀਤੀ ਆ।
ਹੂੰ। ਸਹੀ ਗੱਲ, ਹਾਂ। ਸਹੀ ਗੱਲ ਹੈ।
ਜਿਹੜਾ ਨਸ਼ਾ ਕਰਦਾ ਵਾ ਉਹ ਚਾਹੇ ਕਿਸੇ ਨੂੰ ਫੋਨ ਕਰਦਾ ਨਸ਼ੇ ਵੇਚਣ ਵਾਲੇ ਨੂੰ, ਚਾਹੇ ਨਸ਼ੇ ਵਾਲੇ ਦੇ ਕੋਲ ਜਾਂਦਾ ਵਾ ਤਾਂ ਉਹਨੂੰ ਚੀਜ਼ ਦਿੰਦਾ, ਠੀਕ ਹੈ ਜੀ।
ਹਾਂ। ਹਾਂ। ਸਹੀ ਗੱਲ।
ਵੇਖੋ ਹੁਣ ਮੈਨੂੰ ਹੁਣ ਹਾਂ ਘਰੇ ਤੋਂ ਉਹਨਾਂ ਫੜਾ ਨਹੀਂ ਚਲੇ।
ਹਾਂ, ਘਰੇ ਤਾਂ ਕੋਈ ਸਿੱਟ ਕੇ ਨਹੀਂ ਆਉਂਦਾ। ਚਲੋ ਘਰੇ ਵੀ ਤਾਂ ਹੀ ਦੇ ਕੇ ਜਾਂਦਾ ਜੇ ਕੋਈ ਮੰਗਾਉਂਦਾ ਹੋਊਗਾ।
ਹਾਂਜੀ, ਮੰਨ ਲਓ ਕਿ
ਜਿਵੇਂ ਇਹ ਵੀ ਦੱਸਦੇ ਨੇ ਵੀ ਘਰੇ ਵੀ ਪਹੁੰਚਾ ਦਿੰਦੇ ਨੇ ਅੱਜ ਕੱਲ੍ਹ ਤਾਂ।
ਹਾਂਜੀ ਨਹੀਂ, ਉਹ ਤਾਂ ਹੋਮ ਡਿਲੀਵਰੀ ਆ, ਉਹ ਤਾਂ ਗੱਲ ਕੋਈ ਨਹੀਂ ਗੀ, ਉਹ ਹੋਮ ਡਿਲੀਵਰੀ ਆ।
ਹੋਮ ਡਿਲੀਵਰੀ।
ਗੱਲ ਇਹ ਆ ਨਾ, ਜਿਹੜੇ ਨਸ਼ੇ ਵਾਲੀ ਗੱਲ, ਜਦੋਂ ਆਪਾਂ ਖੁਦ ਚੱਲ ਕੇ ਜਾਣਾ ਨਸ਼ੇ ਵਾਲੇ ਤੇ ਨਸ਼ਾ ਦੇਣਾ, ਜਦੋਂ ਨਸ਼ਾ ਕਰਨ ਵਾਲਾ ਬੰਦਾ ਮੱਤ ਮੁੱਤੀ ਜਿਹੜੀ ਹੋਵੇ ਮਰੀ ਆ, ਉਹਦੀ ਮਹਾਰਾਜ ਅਕਲ ਟਿਕਾਣੇ ਕਰੇ, ਉਹ ਚਾਹਵੇ ਨਸ਼ਾ ਛੱਡੇ, ਨਾ ਕਿਸੇ ਨੂੰ ਨਸ਼ੇ ਵਾਲੇ ਨੂੰ ਫੋਨ ਕਰੇ, ਠੀਕ ਹੈ ਜੀ, ਨਾ ਨਸ਼ਾ ਲੈਣ ਜਾਵੇ।
ਹੂੰ। ਹੂੰ। ਹੂੰ।
ਫਿਰ ਜਦੋਂ ਬੰਦੇ ਕੋਲ ਚੀਜ਼ ਲੈਣੀ ਨਹੀਂ ਆਉਣੀ, ਫਿਰ ਬੰਦੇ ਨੇ ਆਪੇ ਨਸ਼ਾ ਛੱਡਣਾ ਕੰਮ, ਯਾਰ ਮੇਰਾ ਤਾਂ ਮਾਲ ਹੀ ਨਹੀਂ ਵਿਕਦਾ। ਮੰਨ ਲਓ ਮੇਰੀ ਫਰੂਟ ਦੀ ਦੁਕਾਨ ਆ, ਜਦੋਂ ਮੇਰੇ ਕੋਲ 10 ਦਿਨ ਮੇਰੇ ਕੋਲ ਗਾਹਕ ਨਹੀਂ ਆਇਆ, ਮੇਰਾ ਸੌਦਾ ਖਰਾਬ ਹੋ ਗਿਆ, ਠੀਕ ਹੈ ਜੀ, ਮੈंने ਕਹਿਣਾ ਯਾਰ ਛੱਡ ਖੜਾ ਜੀ, ਇਹ ਕੰਮ ਕੀ ਕਰਨਾ, ਆਪਾਂ ਹੋਰ ਕੰਮ ਕਰ ਲਈਏ।
ਹੂੰ। ਹੂੰ, ਆਪੇ ਕੰਮ ਬਦਲੂ ਬੰਦਾ। ਹਾਂ।
ਅਸੀਂ ਤਾਂ ਇਹੋ ਕਹਿੰਦੇ ਹਾਂ ਜਿਹੜੇ ਨਸ਼ਾ ਕਰਦੇ ਆ ਉਹਨਾਂ ਦੇ ਕੋਈ ਸੁਧਾਰ ਹੋਵੇ।
ਹੂੰ।
ਹੁਣ ਸੁਣਨ 'ਚ ਆਇਆ ਕਿ ਸੈਂਟਰਾਂ 'ਚ ਵੀ ਨਸ਼ਾ ਚੱਲਦਾ,
ਅੱਛਾ ਜੀ।
ਲੋਕੀ ਕਹਿੰਦੇ ਆ ਨਾ, ਹਾਂਜੀ ਸੈਂਟਰਾਂ 'ਚ ਕਹਿੰਦੇ ਆ ਚੱਲਦਾ, ਪਰ ਹੁਣ ਚੱਲਦਾ ਮਤਲਬ ਕਿ ਆਪ ਦੀ ਵੀ ਨਹੀਂ ਸਾਫ਼ ਹੋਣੀ ਨਾ ਨਸ਼ੇ ਕਰਨ ਵਾਲੇ ਦੀ।
ਹਾਂ, ਸੈਂਟਰਾਂ 'ਚ। ਹਾਂ। ਹੂੰ। ਸਹੀ ਗੱਲ, ਸਭ ਤੋਂ ਵੱਡੀ ਗੱਲ ਤਾਂ ਇਹੀ ਹੈ ਜੀ।
ਜਦੋਂ ਉਹਦੇ ਹਾਂ ਕੋਈ ਬਦੋ ਬਦੀ ਕਿਸੇ ਨੂੰ ਨਸ਼ਾ ਨਹੀਂ ਲਾਉਂਦਾ।
ਨਹੀਂ ਗੱਲ।
ਹੁਣ ਮੰਨ ਲਓ, ਹੁਣ ਮੈਂ ਚਾਹਾਂ ਤੁਹਾਡੀ ਚਾਹ ਛਡਾਉਣੀ ਆ, ਮੈਂ ਚਾਹ ਵੀ ਨਹੀਂ ਛਡਾ ਸਕਦਾ, ਭਾਵੇਂ ਸਰਪੰਚ ਹੋਏ, MLA, ਕੁਛ ਵੀ ਨਹੀਂ ਛਡਾ ਛਡਾ ਜਿੰਨ ਚਿਰ ਮੇਰੀ ਇੱਛਾ ਨਹੀਂ।
ਹੂੰ। ਨਹੀਂ ਛਡਾਉਣਾ ਜਦ ਤੱਕ ਆਪਣੀ ਇੱਛਾ ਨਹੀਂ ਹੈਗੀ ਬੰਦੇ ਦੀ।
ਮੰਨ ਲਓ ਜਿੰਨ ਚਿਰ ਮੈਂ ਚਾਰ ਰਾਂ ਚਾਹ ਨਹੀਂ ਪੀਂਦਾ ਨਾ, ਮੈਨੂੰ ਸਿੱਧਕ ਨਹੀਂ ਗਾ, ਤੇ ਮੈਂ ਨਸ਼ਾ ਕਿੱਦਾਂ ਛੱਡੂ?
ਹਾਂ ਹਾਂ, ਸਹੀ ਗੱਲ ਹੈ।
ਕੋਈ ਸਰਕਾਰ ਨਹੀਂ ਛਡਾ ਸਕਦੀ, ਕੋਈ ਮੰਤਰੀ ਨਹੀਂ, ਕੋਈ ਨਹੀਂ ਛਡਾ ਸਕਦਾ।
ਹਾਂ, ਚਲੋ ਉਹ ਮਤਲਬ ਕੰਮ ਕਰ ਸਕਦੇ ਨੇ।
ਸਿਰਫ ਪਰਮਾਤਮਾ ਉਹਨਾਂ ਦੇ ਮਨ ਤੇ ਮਿਹਰ ਪਾਵੇ, ਮਨ ਤੇ ਮਿਹਰ ਪਾਵੇ, ਉਹ ਮਨ ਨੂੰ ਬੰਨਣ ਕਿ ਮੈਂ ਨਸ਼ਾ ਨਹੀਂ ਕਰਨਾ, ਫਿਰ ਛੁੱਟ ਸਕਦਾ।
ਹੂੰ ਹੂੰ
ਤੇ ਫਿਰ ਨਸ਼ੇ ਵੇਚਣ ਵਾਲੇ ਵੀ ਛੱਡ ਸਕਦੇ ਆ ਕਿ ਉਹਨੂੰ ਪਤਾ ਮੇਰਾ ਕੰਮ ਚੱਲਣਾ ਨਹੀਂ, ਮੇਰਾ ਕੰਮ ਚੱਲਣਾ ਨਹੀਂ ਤੇ ਮੈਂ ਨਸ਼ਾ ਕਿਹਨੂੰ ਦਊਂ?
ਹੂੰ ਹੂੰ ਹੂੰ
ਜਦੋਂ ਅਸੀਂ ਆਪ ਨਸ਼ੇ ਲੈਣ ਵਾਲੇ ਖੁਦ ਆ, ਭੱਜ ਭੱਜ ਜਾਂਦੇ, ਘਰਾਂ 'ਚ ਜਾਂਦੇ, ਚੋਰੀਆਂ ਕਰਦੇ, ਕਿਸੇ ਤਰੀਕੇ ਨਾਲ ਵੀ ਜਾਂਦੇ ਆ, ਉਹ ਤੇ ਨਸ਼ਾ ਅਗਲੇ ਨੇ ਵੇਚਣਾ ਜਦੋਂ ਅਗਲੇ ਨੂੰ ਕਮਾਈ ਹੋਣੀ ਆ।
ਹੂੰ ਹੂੰ
ਸਿਰਫ ਇਹੋ ਚਾਹੀਦਾ ਵਾ ਜਿਹੜੇ ਬੰਦੇ ਕਿਸੇ ਪਾਰਟੀ ਨੇ ਵੀ ਲਾਉਣੇ ਆ ਨਾ, ਉਹ ਸਾਫ਼ ਸੁਥਰੇ ਅਕਸਰ ਲਈ ਲਾਉਣ, ਉਹਨਾਂ ਦਾ ਪਤਾ ਕਰਨ ਇਹ ਕਿਹੜੇ ਤਰੀਕੇ ਦਾ, ਕੋਈ ਸਮਗਲਰ ਦਾ ਹੱਥ ਤੇ ਨਹੀਂ ਗਾ, ਕੋਈ ਇਹੋ ਜਿਹੇ ਬੰਦੇ ਦਾ ਬਹਿਣਾ ਨਹੀਂ ਗਾ, ਇਹ ਬੰਦੇ ਉਹੋ ਜਿਹੇ ਲਾਉਣੇ ਆ।
ਹੂੰ ਹੂੰ ਹੂੰ। ਪਹਿਲਾਂ ਕਿਵੇਂ ਦਾ ਸੀਗਾ, ਕਿਵੇਂ ਦੇ ਕੰਮ ਕੀਤੇ ਆ ਪਹਿਲਾਂ ਵੀ, ਪੁਰਾਣਾ ਵੀ ਉਹਦਾ ਇਤਿਹਾਸ ਵੀ ਦੇਖਣਾ ਚਾਹੀਦਾ ਬੰਦੇ ਦਾ, ਜਿਹੜਾ ਕੋਈ ਬੰਦਾ ਲਾਉਣਾ ਹੋਵੇ, ਇੰਚਾਰਜ ਲਾਉਣਾ ਜਾਂ ਕੋਈ ਵੀ ਲਾਉਣਾ ਹੋਵੇ ਜਾਂ ਕੋਈ ਅਫਸਰ ਲਾਉਣਾ, ਵੀ ਪਹਿਲਾਂ ਕਿਵੇਂ ਦੀ ਰਿਪੋਰਟ ਆ ਉਹਦੀ। ਤੁਹਾਡੇ ਕਹਿਣ ਦਾ ਮਤਲਬ ਇਹੀ ਆ ਵੀ ਪਿਛਲੀ ਰਿਪੋਰਟ ਵੀ ਦੇਖਣੀ ਚਾਹੀਦੀ ਆ।
ਕਿਹੜੀ ਅੰਮ੍ਰਿਤਪਾਲ ਭਾਈ ਦੀ?
ਨਹੀਂ ਨਹੀਂ, ਜਿਵੇਂ ਉਹਨਾਂ ਨੇ ਕੋਈ ਆਪਣੇ ਅੰਡਰ ਬੰਦਾ ਲਾਉਣਾ ਗਾ, ਵੀ ਉਹਦੀ ਰਿਪੋਰਟ ਵੀ ਦੇਖਣੀ ਚਾਹੀਦੀ ਹੈ।
ਹਾਂਜੀ, ਮਤਲਬ ਕਿ ਇੱਦਾਂ ਹੀ ਆ ਨਾ, ਉਹ ਤਾਂ ਇੱਦਾਂ ਦੇਖਣੀ ਚਾਹੀਦੀ ਹੈ ਨਾ, ਜਿਹੜੇ ਬੰਦੇ ਮੰਨ ਲਓ ਕਿ ਹੁਣ ਇੱਥੇ ਖਡੂਰ ਸਾਹਿਬ ਦਫ਼ਤਰ ਖੁੱਲ੍ਹਾ, ਉਹ ਬੰਦਿਆਂ ਨੂੰ ਪੁੱਛਣ ਜਿੰਨਾ ਜ਼ਿੰਮੇਵਾਰੀ ਚੁੱਕਿਆ, ਦਫ਼ਤਰ ਖੋਲ੍ਹਿਆ, ਕਿ ਆਹ ਬੰਦਾ ਇਹ ਸਾਡੇ ਨਾਲ ਜੁੜਿਆ ਵਾ, ਇਹਨੂੰ ਗਾੜੀ ਲਾਉਣਾ ਜਾਂ ਕਿੱਦਾਂ ਕਰਨਾ, ਇਹ ਬੰਦੇ ਦਾ ਰਿਕਾਰਡ ਕਿੱਦਾਂ ਦਾ, ਕਿਹੋ ਜਿਹੇ ਬੰਦੇ ਨਾਲ ਮਤਲਬ ਇਹਦਾ, ਕਿਹੋ ਜਿਹੇ ਨਾਲ ਬਹਿਣੀ ਖਲੋਣੀ ਆ।
ਹੂੰ। ਹਾਂ ਹਾਂ। ਹੂੰ ਹੂੰ।
ਬਹਿਣੀ ਖਲੋਣੀ ਹਰ ਇੱਕ ਨਾਲ ਚੰਗੇ ਮਾੜੇ ਨਾਲ ਹੁੰਦੀ ਆ।
ਹਾਂ, ਹੁੰਦੀ ਹੈ।
ਇਹਦਾ ਮਤਲਬ ਨਹੀਂ ਹੈਗਾ ਕਿ ਉਹ ਨਸ਼ੇ ਵੇਲੇ ਦਾ ਸਪੋਰਟ ਕਰਦਾ ਜਾਂ ਨਹੀਂ ਕਰਦਾ।
ਹੂੰ।
ਭਾਈ ਅੰਮ੍ਰਿਤਪਾਲ ਜੀ ਨੂੰ ਚਲੋ ਬਹੁਤ ਬਹੁਤ ਮੁਬਾਰਕਾਂ ਹੋਣ, ਉਹ ਜਿੱਤ ਗਏ ਆ। ਉਹਨਾਂ ਦੁਨੀਆ ਨੂੰ ਆਸ ਆ ਕਿ ਨਸ਼ਾ ਖਤਮ ਕਰਨਗੇ, ਇਹ ਕਰਨਗੇ, ਸਮਝ ਲਓ ਕਿ ਗਾਂਹ ਤੁਰਨਗੇ।
ਕੀ ਲੱਗਦਾ ਆਵਾਜ਼ ਬੁਲੰਦ ਕਰਨਗੇ ਪੰਜਾਬ ਦੀ ਹਲਕੇ ਦੀ ਲੋਕ ਸਭਾ 'ਚ?
ਵੇਖੋ ਜੀ, ਆਪਣਾ ਤਾਂ ਜ਼ੋਰ ਲਾਊਗਾ, ਉਹ ਤਾਂ ਇਕੱਲਾ ਹੀ ਬੰਦਾ ਰਹਿ ਗਿਆ ਨਾ,
ਠੀਕ। ਹਾਂ।
ਉਹ ਇਕੱਲਾ ਹੀ ਰਹਿ ਗਿਆ ਵਾ। ਹੁਣ ਇਕੱਲੇ, ਹੁਣ ਮਤਲਬ ਜਿਹਦੇ 200-300 ਬੰਦਾ ਹੋਵੇ, ਉਹਦੇ ਵਿੱਚ ਇਕੱਲਾ ਬੰਦਾ ਕਾਮਯਾਬ ਨਹੀਂ ਹੁੰਦਾ, ਪਰ ਆਪਣੀ ਆਵਾਜ਼ ਤੇ ਜ਼ਰੂਰ ਉਠਾਊਗਾ।
ਹੂੰ। ਪਰ ਫੇਰ ਵੀ ਆਵਾਜ਼ ਤਾਂ ਚੱਕਣਗੇ ਮਤਲਬ।
ਨਹੀਂ, ਆਵਾਜ਼ ਚੁੱਕਣਗੇ, ਇਹਨਾਂ ਨੇ ਆਵਾਜ਼ ਚੁੱਕਣੀ ਆ।
ਹੂੰ।
ਆਵਾਜ਼ ਚੁਕਾਉਣ ਵਾਸਤੇ ਹੀ ਇਹਨਾਂ ਨੂੰ ਨਾਲ ਲਾਇਆ, ਲੋਕਾਂ ਨੇ ਜਿਤਾਇਆ ਵਾ। ਹੁਣ ਆਮ ਆਦਮੀ ਪਾਰਟੀ 'ਤੇ ਪੂਰਾ ਵਿਸ਼ਵਾਸ ਸੀ ਸਾਰੇ ਕੰਮ ਕਰਨਗੇ, ਢਾਉਣਗੇ, ਸਭ ਕੁਝ ਕਰਨਗੇ, ਪਰ ਨਹੀਂ, ਉਹ ਕੰਮ ਨਹੀਂ ਹੋਇਆ। ਹੋ ਸਕਦਾ ਉੱਪਰਲੇ ਨੂੰ ਨਾ ਪਤਾ ਹੋਵੇ, ਥੱਲੇ ਬੰਦਿਆਂ ਨੇ ਜਿਹਨਾਂ ਨੂੰ ਲਾਇਆ ਹੋਵੇ ਉਹ ਬੰਦੇ ਕਰਾਉਂਦੇ ਹੋਣ, ਇਹ ਵੀ ਹੋ ਸਕਦਾ ਨਾ। ਹੁਣ ਆਪਾਂ ਕਹਿ ਦਈਏ ਕਿ ਉੱਪਰਲਿਆਂ ਨੇ ਕੀਤਾ ਜੀ, ਉਤਲਿਆਂ ਵੰਡਿਆ।
ਹੋ ਸਕਦਾ ਨਾ ਪਤਾ ਹੋਵੇ।
ਹਾਂ, ਸਰਕਾਰ ਦੀ ਵੀ ਇਹ ਅਣਗਹਿਲੀ ਆ। ਉਹ ਵਿਜੀਲੈਂਸ ਵਾਲੇ ਹੈਗੇ ਆ, ਆਪਣੀ CID ਵਾਲੇ ਆ, ਸਾਰੇ ਇਲਾਕਿਆਂ 'ਚ ਹੁੰਦੇ ਆ, ਉਹ ਇਨਕੁਆਇਰੀ ਕਰਕੇ ਦੱਸਣ, ਧਿਆਨ ਦੱਸਣ ਕਿਹੜਾ ਬੰਦਾ ਕਿਹੜਾ ਕ੍ਰਿਮੀਨਲ ਕਰਦਾ, ਕੀ ਕਰਦਾ, ਕੀ ਨਹੀਂ ਕਰਦਾ, ਫਿਰ ਉਹ 'ਤੇ ਕਾਰਵਾਈ ਹੋਣੀ ਚਾਹੀਦੀ ਆ।
ਹਾਂ, ਧਿਆਨ ਤਾਂ ਰੱਖਣਾ ਚਾਹੀਦਾ।
ਮੰਨ ਲਓ ਕੋਈ ਜਿਹੜੇ ਏਰੀਏ ਦੇ ਵਿੱਚ ਅੱਗੇ bhagwant Mann ਨੇ ਕਿਹਾ ਸੀ ਜਿਹੜੇ ਇਹ ਥਾਣੇ ਦੇ ਵਿੱਚ ਨਸ਼ਾ ਵਿਕਦਾ ਮੈਂ ਇਹਨੂੰ ਸਸਪੈਂਡ ਕਰ ਦੂੰ, ਮੈਂ ਉਹ ਕਰ ਦੂੰ, ਜੇ ਕਰ ਦੂੰ, ਪਰ ਮੈਂ ਨਹੀਂ ਦੇਖਿਆ।
ਉਹ ਗੱਲਾਂ ਹੀ ਰਹਿ ਗਈਆਂ।
ਉਹ ਜੀ ਹਾਂ ਹਵਾ 'ਚ ਗੱਲਾਂ ਰਹੀਆਂ। ਉਹ ਇਹ ਦੋ ਚੌਹਾਂ ਜਣਿਆਂ ਨੂੰ ਇਹੋ ਅਫਸਰਾਂ ਨੂੰ ਨੱਥ ਪਾਈ ਹੁੰਦੀ, ਫਿਰ ਨਸ਼ਾ ਬੰਦ ਹੋ ਸਕਦਾ ਸੀ।
ਹਾਂ।
ਮੰਨ ਲਓ ਕਿ ਮੈਨੂੰ ਕਿਸੇ ਚੀਜ਼ ਦੀ ਲੋੜ ਹੈ, ਮੈਂ ਸਮਗਲਰ ਨੂੰ ਕਹਿੰਦਾ ਯਾਰ ਮੈਨੂੰ ਆਹ ਚੀਜ਼ ਚਾਹੀਦੀ ਆ, ਮੈਂ ਚੋਰ ਆ, ਮੈਂ ਕਹਿਣਾ ਯਾਰ ਮੈਂ ਇਹਨੂੰ ਚੀਜ਼ ਦੇਣਾ, ਇਹਦਾ ਮੂੰਹ ਬੰਦ ਰਹੂਗਾ ਅਤੇ ਮੇਰਾ ਕੰਮ ਵੀ ਚੱਲਦਾ ਰਹੂਗਾ। ਇਹ ਸਾਰੇ ਲੋਕ ਹੀ ਇੱਕ ਦੂਜੇ ਨਾਲ ਰਲ ਜਾਂਦੇ ਆ।
ਕਿਉਂ ਕਹੇ ਉਹ ਕਹੇ ਲੀਡਰ ਨੇ ਰਲਾ ਦੇਣਾ ਉਹਨੂੰ, ਉਹਨੇ ਕਹਿਣਾ ਯਾਰ ਚੱਲ ਤੇਰੀ ਮੈਂ ਗੰਢ ਚੁੱਪ ਕਰਾ ਦੇਣਾ ਵਾ, ਚਲੋ ਮੇਰੇ ਵੀ ਤੇਰਾ ਫੁਲਕਾ ਚੱਲ ਦੂ, ਤੇਰਾ ਵੀ ਚੱਲਦਾ ਰਹੂਗਾ, ਇਹ ਸਾਰੇ ਕੰਮ ਚੱਲਦਾ।
ਸਹੀ ਗੱਲ ਹੈ।
ਅਸੀਂ ਤੇ ਹਰ ਇੱਕ ਨੂੰ ਬੇਨਤੀ ਹੋਊਗਾ, ਮੈਂ ਛੋਟੇ ਵੀਰਾਂ ਵਾਂਗੂ ਕਹੂੰਗਾ, ਮੈਂ ਛੋਟਾ ਵੀਰ ਤੁਹਾਡਾ ਸਾਰਾ, ਚਲੋ ਮੇਰੇ ਕੋਲ ਕੋਈ ਗਲਤੀ ਹੋ ਮੈਂ ਮਾਫੀ ਚਾਹੁੰਦਾ, ਲੇਕਿਨ ਫਿਰ ਵੀ ਭਾਈ ਅਮ੍ਰਿਤਪਾਲ ਨੂੰ ਤੁਸੀਂ ਸਮਰਥਨ ਦਿੱਤਾ ਵਾ, ਉਹਨਾਂ ਦਾ ਧੰਨਵਾਦ ਤੁਹਾਡਾ ਸਾਰੀ ਦੁਨੀਆ ਦਾ। ਪਰ ਲੇਕਿਨ ਉਹਨਾਂ ਨੂੰ ਹੀ ਸੋਚਣਾ ਚਾਹੀਦਾ ਨੌਜਵਾਨ ਦਾ। ਹੁਣ ਆ ਕਹਿੰਦੇ ਅੰਮ੍ਰਿਤ ਛਕਾਉਂਦਾ ਸੀ, ਉਹ ਕਰਾਉਂਦਾ, ਇਹ ਕਰਾਉਂਦਾ, ਚਲੋ ਵਧੀਆ ਗੱਲ ਆ, ਅਸੀਂ ਨਹੀਂ ਕਹਿੰਦੇ ਮਾੜਾ ਵਾ, ਸੋਹਣਾ ਕੰਮ ਕੀਤਾ ਵਾ, ਪਰ ਇਹੋ ਲਹਿਰ ਤਰੀਕੇ ਦੇ ਨਾਲ ਚੱਲੇ, ਲੋਕਾਂ ਨੂੰ ਆਪਾਂ ਨੂੰ ਛਕਾ, ਅੰਮ੍ਰਿਤ ਵੀ ਛਕਾਓ, ਗੁਰੂ ਘਰ ਲਾੜੋ, ਜਿਹੜਾ ਮਤਲਬ ਕਿ ਜਿਹੜੇ ਨਸ਼ੇ ਵਾਲੇ ਨੂੰ ਉਹ ਕਿਹੜੇ ਤਰੀਕੇ ਨਾਲ ਹਟਾਉਣਾ ਵਾ, ਇਹ ਚਲੋ ਸਰਕਾਰ ਨਾਲ ਬਹਿ ਕੇ ਮੀਟਿੰਗ ਕਰ ਲੈਣ, ਸੈਂਟਰ ਖੋਲ੍ਹਣਾ ਸੈਂਟਰ 'ਚ ਲੈ ਜਾਣਾ, ਜਿਹੜੇ ਤਰੀਕੇ ਨਾਲ ਉਹ ਚਾਹਣ ਰਲ ਕੇ ਤੇ ਫਿਰ ਉਸੇ ਤਰੀਕੇ ਨਾਲ ਕੰਮ ਹੋ ਸਕਦਾ ਵਾ। ਕਿ ਹੁਣ ਇਕੱਲਾ ਬੰਦਾ ਤਾਂ ਭਾਜੀ ਕੁਛ ਨਹੀਂ ਗਾ। ਠੀਕ ਹੈ ਜੀ, ਮਿਹਰਬਾਨੀ।
ਧੰਨਵਾਦ। ਕੀ ਨਾਮ ਹੈ ਜੀ?
ਸਾਹਿਲਪ੍ਰੀਤ ਸਿੰਘ।
ਕਿੱਥੇ ਹੋ? ਖਡੂਰ ਸਾਹਿਬ ਤੋਂ ਹੀ ਰਹਿੰਦੇ ਹੋ?
ਹਾਂਜੀ।
ਭਾਈ ਅਮ੍ਰਿਤਪਾਲ ਸਿੰਘ ਜਿੱਤ ਗਿਆ।
ਉਦੋਂ ਵੀ ਹਕੂਮਤਾਂ ਨੇ ਹਰਿਮੰਦਰ ਸਾਹਿਬ 'ਤੇ ਹਮਲਾ ਕਰਾਇਆ, ਉਦੋਂ ਮਹਾਰਾਜ ਦੀ ਕਿਰਪਾ ਨਾਲ ਸਿੰਘ ਬਚੇ। ਮਹਾਰਾਜ ਇੰਦਰਾ ਨੇ ਉਦੋਂ ਆਪਦਾ ਰਾਜ ਸੀ ਇੰਦਰਾ ਦਾ, ਉਦੋਂ ਇੰਦਰਾ ਨੇ ਹਮਲਾ ਕਰਾਇਆ। ਅਤੇ ਹੁਣ ਕੁਛ ਲੋਕ ਸੰਤਾਂ ਨੂੰ ਅੱਤਵਾਦੀ ਕਹਿੰਦੇ ਨੇ, ਅੱਤਵਾਦੀ ਉਹ ਸੰਤਾਂ ਨੂੰ ਕਹਿੰਦੇ ਨੇ। ਉਹਨਾਂ ਨੂੰ ਮੇਰਾ ਸਵਾਲ ਹੈ, ਅਨੰਦਪੁਰ ਸਾਹਿਬ ਨਿਹੰਗ ਸਿੰਘ ਮਾਰਤਾ, ਉਹ ਨਹੀਂ ਸੀ ਅੱਤਵਾਦ? ਹਰਿਮੰਦਰ ਸਾਹਿਬ ਨੂੰ ਟੈਟਵਾਰੀ ਕਰਾ ਤਾ, ਉਹ ਨਹੀਂ ਸੀ ਅੱਤਵਾਦ? ਅਤੇ ਸੰਤਾਂ ਨੂੰ ਅੱਤਵਾਦ ਕਹਿੰਦੇ। ਹੁਣ ਭਾਈ ਅੰਮ੍ਰਿਤਪਾਲ ਸਿੰਘ ਉੱਠੇ ਨੇ, ਉਹਨਾਂ ਨੂੰ ਵੀ ਕਈ ਕਹਿੰਦੇ ਨੇ ਦੇਸ਼ ਧਰੋਹੀ ਨੇ ਦੇਸ਼ ਧਰੋਹੀ ਨੇ।
NSA ਵੀ ਲਾਤੀ ਉਹਨਾਂ ਤੇ ਵੀ, ਨੈਸ਼ਨਲ ਸਿਕਿਉਰਿਟੀ ਐਕਟ ਵੀ ਦੇਸ਼ ਨੂੰ ਖਤਰਾ ਇਹਨਾਂ ਤੋਂ, ਉਹ ਕਾਨੂੰਨ ਲਾਇਆ ਉਹਨਾਂ ਤੇ।
ਉਹ ਮੈਨੂੰ ਪਤਾ ਕਿਉਂ ਉਹ ਇਹਨਾਂ ਨੂੰ, ਇਹ ਸਰਕਾਰਾਂ ਨੂੰ ਅਸੀਂ ਨਸ਼ੇ ਵਿਕਾਉਣ ਦੇ ਅਤੇ ਸਾਡੇ ਜੇ ਭਾਈ ਅੰਮ੍ਰਿਤਪਾਲ ਆ ਗਏ, ਉਹਨਾਂ ਨੇ ਨਸ਼ਾ ਖਤਮ ਕਰ ਦੇਣਾ ਅਤੇ ਸਾਡਾ ਤਾਂ ਕਾਰੋਬਾਰ ਹੀ ਬੰਦ ਹੋ ਜਾਣਾ।
ਹੂੰ ਹੂੰ।
ਉਦੋਂ ਕਾਰੋਬਾਰ ਉਹਨਾਂ ਦਾ ਬੰਦ ਹੋਇਆ। ਭਾਈ ਸਾਹਿਬ, ਸਾਨੂੰ ਪੂਰੀ ਉਮੀਦ ਹੈ ਭਾਈ ਸਾਹਿਬ 'ਤੇ ਕਿ ਭਾਈ ਸਾਹਿਬ ਆਉਣਗੇ, ਨਸ਼ਾ ਬੰਦ ਕਰਾਉਣਗੇ।
ਤੁਹਾਨੂੰ ਪਤਾ ਹੈ ਇੰਦਰਾ ਨੂੰ ਜਿਨ੍ਹਾਂ ਨੇ ਮਾਰਿਆ ਸੀ ਬੇਅੰਤ ਸਿੰਘ ਨੇ, ਉਹਨਾਂ ਦਾ ਬੇਟਾ ਸਰਬਜੀਤ ਸਿੰਘ, ਭਾਈ ਸਰਬਜੀਤ ਸਿੰਘ ਖਾਲਸਾ, ਉਹ ਵੀ ਜਿੱਤ ਗਏ ਖਡੂਰ ਸਾਹਿਬ ਤੋਂ।
ਹਾਂਜੀ।
ਨਹੀਂ, ਉਹ ਫਰੀਦਕੋਟ ਜਿੱਤੇ। ਸੌਰੀ, ਫਰੀਦਕੋਟ ਤੋਂ ਹਨਾ। ਠੀਕ ਹੈ, ਉਹਦੇ ਬਾਰੇ ਕੀ ਕਹੋਗੇ, ਉਹਨਾਂ ਬਾਰੇ ਕਿਵੇਂ ਲੱਗਿਆ?
ਉਹਨਾਂ ਬਾਰੇ ਵੀ ਖੁਸ਼ੀ, ਹਾਂਜੀ, ਉਹਨਾਂ ਬਾਰੇ ਬਹੁਤ ਖੁਸ਼ੀ ਹੈ।
ਲੱਗੀ ਦੀ ਖਬਰ? ਠੀਕ ਹੈ ਜੀ। ਤੇ ਭਾਈ ਅੰਮ੍ਰਿਤਪਾਲ ਸਿੰਘ ਤੋਂ ਤੁਹਾਨੂੰ ਕੀ ਉਮੀਦਾਂ ਨੇ?
ਉਮੀਦਾਂ ਨੇ ਉਹ ਆਉਣਗੇ ਤਾਂ ਨਸ਼ਾ ਬੰਦ ਕਰਾਉਣਗੇ, ਇਹੋ ਉਮੀਦ ਹੈ। ਕਿਉਂਕਿ ਬਾਕੀ ਸਰਕਾਰਾਂ ਨੇ, bhagwant Mann ਸਰਕਾਰ ਨੇ ਕਿਹਾ, ਤੁਹਾਨੂੰ ਤੁਸੀਂ news ਵੇਖੀ ਹੋਣੀ ਆ, ਉਹਨਾਂ ਨੇ ਕਿਹਾ ਅਸੀਂ 4 ਮਹੀਨੇ ਨਸ਼ਾ ਬੰਦ ਕਰਾ ਦਾਂਗੇ। ਪੰਜਾਬ 'ਤੇ ਨਸ਼ਾ ਕਦੋਂ ਬੰਦ ਨਹੀਂ ਹੋਇਆ। ਉੱਤੋਂ ਮਾਨ ਸਰਕਾਰ ਦਾ bhagwant Mann ਜੀ ਨੇ ਉਹ ਸ਼ਰਾਬ ਪੀਂਦੇ ਤੇ ਮਹਾਰਾਜ ਦੀ ਪਗੜੀ 'ਤੇ ਸ਼ਰਾਬ ਰੋੜੀ। ਆਪਾਂ ਸੱਚ ਹੀ ਕਹਿਣਾ ਆ, ਸੱਚ ਮਹਾਰਾਜ ਨੇ ਆਪਾਂ ਨੂੰ ਸੱਚ ਸਿਖਾਇਆ।
ਕਿੰਨੀ ਉਮਰ ਹੈ ਪੁੱਤ?
12 ਸਾਲ।
ਕਿੱਥੋਂ ਸਿੱਖਦਾ ਗੱਲਾਂ ਇੰਨੀਆਂ?
ਇਹ ਮੈਨੂੰ ਭਾਈ ਅੰਮ੍ਰਿਤਪਾਲ ਜਦੋਂ ਉੱਠੇ ਸੀ ਨਾ, ਉਦੋਂ ਹੀ ਇਹ ਗੱਲਾਂ ਮੈਨੂੰ ਸਮਝ ਆ ਗਈਆਂ ਸੀ।
ਸਿੰਘ ਕਦੋਂ ਸਜੇ ਸੀ? ਬਚਪਨ ਤੋਂ ਹੀ?
ਮੈਂ 2022 ਚ ਸੱਜਿਆ ਸਿੰਘ, ਅੰਮ੍ਰਿਤ ਛਕਿਆ ਸੀ।
ਅੱਛਾ ਜੀ। ਭਾਈ ਅੰਮ੍ਰਿਤਪਾਲ ਸਿੰਘ ਨੂੰ ਮਿਲੇ ਹੋ ਪਹਿਲਾਂ?
ਹਾਂਜੀ, ਮਿਲੇ ਸੀ ਜਦੋਂ ਇੱਥੇ ਆਏ ਸੀ।
ਅੱਛਾ ਅੱਛਾ। ਹੁਣ ਵੀ ਮਿਲਣ ਜਾਵਾਂਗੇ ਜਦੋਂ ਆ ਗਏ?
ਹਾਂਜੀ।
ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਸਤਨਾਮ ਸਿੰਘ ਆ ਜੀ, ਪਿੰਡ ਕੈਰੋਂ ਮੇਰਾ ਜੀ।
ਠੀਕ ਠੀਕ ਹੈ, ਖਡੂਰ ਸਾਹਿਬ ਹਲਕੇ ਚ ਹੀ ਹੋ?
ਹਾਂਜੀ ਹਾਂਜੀ
ਠੀਕ ਹੈ, ਭਾਈ ਅਮ੍ਰਿਤਪਾਲ ਸਿੰਘ ਜਿੱਤੇ ਨੇ ਤੁਹਾਡੇ ਹਲਕੇ ਚੋਂ ਕਿਵੇਂ?
ਹਾਂਜੀ
ਠੀਕ ਹੈ, ਠੀਕ। ਤੇ ਉਹਨਾਂ ਦਾ ਵਿਰੋਧ ਵੀ ਕਰਦੇ ਰਹੇ ਨੇ ਵਿਰਸਾ ਸਿੰਘ ਵਲਟੋਹਾ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਮੀਦਵਾਰ ਨੇ, ਤੇ ਉਹਨਾਂ ਦਾ ਕਹਿਣਾ ਸੀ ਕਿ ਮੈਂ ਪੰਥਕ ਹਾਂ, ਮੇਰੀਆਂ ਵੱਡੀਆਂ ਕੁਰਬਾਨੀਆਂ ਨੇ, ਪਰ ਸੰਗਤਾਂ ਨੇ ਫਿਰ ਵੀ ਉਹਨਾਂ ਨੂੰ ਜਿਤਾਇਆ ਨਹੀਂ।
ਹਾਂਜੀ। ਵੇਖੋ ਜੀ, ਉਹਨਾਂ ਨੇ ਹੁਣ ਕਹਿਣ ਨਾਲ ਤੇ ਇੰਨੀ ਵੱਡੀਆਂ ਕੁਰਬਾਨੀਆਂ, ਚਲੋ ਉਹ ਤਾਂ ਆਪਾਂ ਨੂੰ ਪਤਾ ਹੀ ਹੈ ਕਿ ਨਹੀਂ, ਤੇ ਪਰ ਜਿਹੜੀ ਹੁਣ ਇਹਨਾਂ ਦੀ ਕੁਰਬਾਨੀ ਉਹ ਸਾਰੇ ਜੱਗ ਨੂੰ ਪਤਾ। ਵੇਖੋ ਹੁਣ ਕਿੰਨੀ ਨੌਜਵਾਨੀ ਬਚਾਈ ਇਹਨਾਂ ਨੇ ਨਸ਼ੇ ਤੋਂ, ਕੀ ਹਾਲ ਸੀ ਲੋਕਾਂ ਦਾ, ਹੈ ਕਿ ਨਹੀਂ। ਇਹ ਤਾਂ ਹੁਣ ਤੁਹਾਨੂੰ ਪਤਾ ਗੰਦੀਆਂ ਸਰਕਾਰਾਂ ਜਿਹੜੀਆਂ ਉਹ ਨਹੀਂ ਕਿਸੇ ਪਾਸੇ ਲੱਗਣ ਦਿੰਦੀਆਂ, ਇਹ ਗੱਲ।
ਪਰ ਇੱਥੇ ਇਹ ਵੀ ਦੇਖਣ ਵਾਲਾ, ਹੋਰ ਵੀ ਉਮੀਦਵਾਰ ਖੜੇ ਸੀਗੇ, ਆਮ ਆਦਮੀ ਪਾਰਟੀ ਦਾ ਵੀ ਖੜਾ ਸੀ ਲਾਲਜੀਤ ਸਿੰਘ ਭੁੱਲਰ, ਕਾਂਗਰਸ ਦਾ ਕੁਲਵੀਰ ਸਿੰਘ ਜੀਰਾ ਵੀ ਖੜੇ ਸੀ, ਬੀਜੇਪੀ ਦੇ ਮਨਜੀਤ ਸਿੰਘ ਮੰਨਾ ਵੀ ਖੜੇ ਸੀ, ਪਰ ਕਿਸੇ ਨੇ ਭਾਈ ਅਮ੍ਰਿਤਪਾਲ ਸਿੰਘ ਦੇ ਖਿਲਾਫ ਨਹੀਂ ਕੋਈ ਨਿੱਜੀ ਤੌਰ ਤੇ ਬੋਲਿਆ।
ਹਾਂਜੀ ਹਾਂਜੀ ਹਾਂ
ਪਰ ਵਿਰਸਾ ਸਿੰਘ ਵਲਟੋਹਾ ਨੇ ਕਾਫੀ ਨਿੱਜੀ ਹਮਲੇ ਵੀ ਕੀਤੇ ਨੇ, ਤੇ ਇਹ ਵੀ ਉਹਨਾਂ ਦੀ ਟੀਮ ਦਾ ਆਰੋਪ ਆ ਕਿ ਜੋ 1 ਤਰੀਕ ਨੂੰ 1 ਜੂਨ ਨੂੰ ਵੋਟਾਂ ਤੋਂ ਪਹਿਲਾਂ ਕੁਝ ਗਲਤ ਪੋਸਟਰ ਬਣਾ ਕੇ ਵੀ ਵੰਡੇ ਗਏ ਨੇ ਕਿ ਭਾਈ ਅਮ੍ਰਿਤਪਾਲ ਸਿੰਘ ਤਾਂ ਮੀਟ ਦੀਆਂ ਦੁਕਾਨਾਂ ਬੰਦ ਕਰਵਾ ਦੇਣਗੇ, ਬਿਊਟੀ ਪਾਰਲਰ ਬੰਦ ਕਰਵਾ ਦੇਣਗੇ, ਵੀ ਇਸ ਤਰ੍ਹਾਂ ਦੇ ਕੰਮ ਵੀ ਕੀਤੇ ਨੇ, ਉਹਨੂੰ ਕਿਵੇਂ ਦੇਖਦੇ ਆ ਜੀ?
ਹਾਂਜੀ। ਨਹੀਂ, ਉਹ ਵੇਖੋ ਉਹਨਾਂ ਦੇ ਆਖਣ ਨਾਲ ਤੇ ਕੋਈ ਨਹੀਂ ਹੋਣਾ, ਚਲੋ ਹੈ ਕਿ ਨਹੀਂ ਆਪਣਾ, ਚਲੋ ਮਹਾਰਾਜ ਨੇ ਸਿੱਖੀ ਸਰੂਪ ਬਖਸ਼ਿਆ, ਉਹ ਵਧੀਆ ਗੱਲ, ਚਾਹੀਦਾ ਹਰੇਕ ਨੂੰ ਕਿ ਨਹੀਂ। ਤੇ ਬਾਕੀ ਚਲੋ ਜਿਹੜੇ ਨਹੀਂ ਮਾੜਾ ਬੋਲੇ ਵਧੀਆ, ਉਹਨਾਂ ਤੇ ਚੰਗੀ ਗੱਲ ਆ ਜੀ। ਤੇ ਇਹਨਾਂ ਦੇ ਹੁਣ ਮਾੜਾ ਬੋਲਣ ਦਾ ਨਤੀਜਾ ਵੇਖ ਲਿਆ ਇਹਨਾਂ ਨੇ, ਹੈ ਕਿ ਨਹੀਂ। ਇਹ ਮਾੜਾ ਆਖਿਆ ਥੋੜਾ ਮਾੜਾ ਹੋ ਜਾਣਾ ਜੀ।
ਕਹਿੰਦੇ ਪਹਿਲੇ ਨੰਬਰ ਤੇ ਆਏ ਨੇ ਵਿਰਸਾ ਸਿੰਘ ਵਲਟੋਹਾ ਪਿੱਛੋਂ, ਮਤਲਬ।
ਪਿੱਛੋਂ ਤੇ ਆਈ ਆ ਜੀ, ਉਹਦੇ ਆਪਾਂ ਸਾਰਿਆਂ ਨੂੰ ਪਤਾ।
ਠੀਕ।
ਹਾਂਜੀ।
ਤੇ ਕੀ ਉਮੀਦਾਂ ਕੀ ਨੇ ਹੁਣ ਅੱਗੇ ਤੁਹਾਨੂੰ ਭਾਈ ਅਮ੍ਰਿਤਪਾਲ ਸਿੰਘ?
ਉਮੀਦਾਂ ਵੇਖੋ ਵੀਰ ਜੀ, ਉਮੀਦਾਂ ਬਹੁਤ ਸਾਰੀਆਂ। ਇੱਕ ਤੇ ਆਪਣੀ ਨੌਜਵਾਨੀ ਜਿਹੜੀ ਮਤਲਬ ਗਲਤ ਕੰਮ ਲੱਗੀ ਉਹ ਸੁਧਰ ਜੂਗੀ, ਹੈ ਕਿ ਨਹੀਂ। ਤੇ ਅਗਾੜੀ ਚੰਗੇ ਚੰਗੇ ਕੰਮ ਤੇ ਆਪਾਂ ਨੂੰ ਪਤਾ ਹੀ ਆ, ਉਹ ਕਿਰਪਾ ਮਹਾਰਾਜ ਦੀ।
ਨਾਲੇ ਖਾਲਸਾ ਰਾਜ ਆ ਜਾਊਗਾ ਭਾਜੀ, ਗੱਲ ਤੇ ਇਹ ਆ। ਹਾਂ,
ਲੱਗਦਾ 2027 ਚ ਪਾਰਟੀ ਨਵੀਂ ਉੱਭਰੂਗੀ ਕੋਈ?
ਉਹ ਪਾਤਸ਼ਾਹ ਕਿਰਪਾ ਕਰੂ ਆਪੇ, ਗੁਰੂ ਹਰਗੋਬਿੰਦ ਪਾਤਸ਼ਾਹ।
ਉਹ ਤਾਂ ਮਹਾਰਾਜ ਦੀ ਮਿਹਰ ਹੋ ਗਈ, ਸਾਰਾ ਕੁਝ ਸੈੱਟ ਹੋ ਜਾਣਾ ਜੀ।
ਹਾਂ,
ਖਾਲਸਾ ਰਾਜ ਤੋਂ ਕੀ ਮਤਲਬ ਆ ਤੁਹਾਡਾ, ਵੀ ਕਿਸ ਤਰ੍ਹਾਂ ਦਾ ਰਾਜ ਹੋਣਾ ਚਾਹੀਦਾ?
ਖਾਲਸਾ ਰਾਜ ਵਧੀਆ ਵਾ ਜੀ, ਸਾਰੇ ਅੰਮ੍ਰਿਤਧਾਰੀ ਸਿੱਖ ਹੋ ਜਾਣਗੇ।
ਵੇਖੋ ਹੁਣ ਸਾਰਿਆਂ ਨੂੰ ਕੋਈ ਵਧੀਆ ਗੱਲਾਂ ਹੋਣੀਆਂ। ਇਹ ਹੁਣ ਜਿੱਦਾਂ ਜਿਹੜਾ ਮਤਲਬ ਸਿਆਸੀ ਪਾਰਟੀਆਂ ਦੇ ਆਪਦੇ ਹੀ ਢਿੱਡ ਭਰਦੀਆਂ ਜੀ, ਹੈ ਨਹੀਂ, ਉਹ ਸਾਰਿਆਂ ਵਾਸਤੇ ਕੋਈ ਵੱਖਰੀ ਗੱਲ ਹੋਊ।
ਮਤਲਬ ਸਾਰਿਆਂ ਨੂੰ ਬਰਾਬਰਤਾ ਮਿਲੇ।
ਬਰਾਬਰ ਤਾਂ ਹਾਂਜੀ।
ਧੰਨਵਾਦ ਜੀ। ਸੋ ਦੋਸਤੋ, ਇਹ ਸਨ ਖਡੂਰ ਸਾਹਿਬ ਦੇ ਲੋਕ ਜਿਨ੍ਹਾਂ ਦੇ ਨਾਲ ਅੱਜ ਭਾਈ ਅਮ੍ਰਿਤਪਾਲ ਸਿੰਘ ਜੀ ਦੀ ਜਿੱਤ ਤੋਂ ਬਾਅਦ ਵੀ ਗੱਲਬਾਤ ਕੀਤੀ ਆ। ਚੋਣਾਂ ਤੋਂ ਪਹਿਲਾਂ ਵੀ ਤੁਹਾਡੇ ਰੂਬਰੂ ਕੀਤਾ ਸੀ ਸੰਗਤਾਂ ਨੂੰ ਤੇ ਅੱਜ ਫਿਰ ਇੱਕ ਵਾਰ ਗੱਲਬਾਤ ਕੀਤੀ ਆ। ਤੁਹਾਡੇ ਇਸ ਬਾਰੇ ਕੀ ਕਹਿਣਾ ਤੇ ਭਾਈ ਅਮ੍ਰਿਤਪਾਲ ਸਿੰਘ ਦੀ ਜਿੱਤ ਬਾਰੇ ਤੁਸੀਂ ਕੀ ਸੋਚਦੇ ਹੋ ਤੇ ਤੁਸੀਂ ਕੋਈ ਸਲਾਹ ਦੇਣੀ ਚਾਹੋਗੇ ਕਿਸ ਤਰ੍ਹਾਂ ਦੇ ਕੰਮ ਕਰਨੇ ਚਾਹੀਦੇ ਨੇ ਅੱਗੇ ਹਲਕੇ ਦੇ ਲਈ ਤੇ ਪੰਜਾਬ ਦੇ ਲਈ, ਕਿਉਂਕਿ ਪਹਿਲਾਂ ਵੀ ਪੰਜਾਬ ਦੇ ਵਿੱਚ ਖਾਲਸਾ ਵੀਰ ਚਲਾਈ ਸੀ, ਤਾਂ ਜਰੂਰ ਕਮੈਂਟ ਕਰ ਸਕਦੇ ਹੋ। ਵੀਡੀਓ ਨੂੰ ਲਾਈਕ ਕਰਕੇ ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦੇਣਾ ਤਾਂ ਕਿ ਹੋਰਨਾਂ ਸੰਗਤਾਂ ਤੱਕ ਵੀ ਇਹ ਗੱਲਬਾਤ ਪਹੁੰਚ ਸਕੇ। ਮਿਲਦੇ ਹਾਂ ਜਲਦ ਕਿਸੇ ਹੋਰ ਅਪਡੇਟ ਦੇ ਨਾਲ। ਧੰਨਵਾਦ।